ਤੁਸੀਂ ਜੁੜੇ ਹੋ vasda punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਦੇ ਨਾਲ। ਅੱਜ ਵਿਸਥਾਰ 'ਚ ਗੱਲ ਕਰਾਂਗੇ ਜਲੰਧਰ ਜ਼ਿਮਨੀ ਚੋਣ ਬਾਰੇ, ਕਿਵੇਂ ਚੱਲ ਰਹੀਆਂ ਨੇ ਉੱਥੇ ਤਿਆਰੀਆਂ, ਕੀ ਚੋਣ ਸਰਗਰਮੀਆਂ ਨੇ। ਇਹਦੇ ਨਾਲ ਹੀ ਗੱਲ ਕਰਾਂਗੇ ਵੀ ਕਿਹੜੇ ਉਮੀਦਵਾਰ ਦਾ ਕੀ ਪਿਛੋਕੜ ਹੈ, ਇਹਦੇ ਨਾਲ ਹੀ ਵੱਖ-ਵੱਖ ਸਿਆਸੀ ਪਾਰਟੀਆਂ ਕਿਸ ਹਿਸਾਬ ਨਾਲ ਰਣਨੀਤੀ ਬਣਾ ਰਹੀਆਂ ਨੇ। ਇਹਦੇ ਨਾਲ ਇਹ ਵੀ ਗੱਲ ਕਰਾਂਗੇ ਕਿ ਆਉਂਦੇ ਹੀ ਮੋਦੀ ਸਰਕਾਰ ਵੱਲੋਂ ਕਿਸਾਨਾਂ ਦੇ ਹਿੱਤ 'ਚ ਕਈ ਫੈਸਲੇ ਲਏ ਗਏ ਨੇ, ਤਾਂ ਜ਼ਮੀਨੀ ਪੱਧਰ 'ਚ ਉਹਨਾਂ ਦਾ ਕੀ ਅਸਰ ਹੈ। ਤਾਂ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਤਾਂ ਸ਼ੁਰੂਆਤ ਕਰਦੇ ਹਾਂ ਜਲੰਧਰ ਜ਼ਿਮਨੀ ਚੋਣਾਂ ਤੋਂ।
ਜਲੰਧਰ ਜਿਮਨੀ ਚੋਣ ਦੀ ਗੱਲ ਕਰੀਏ ਤਾਂ ਜਿਹੜੀਆਂ ਜਿਮਨੀ ਚੋਣਾਂ ਹੁੰਦੀਆਂ, ਉਹ ਤੁਹਾਨੂੰ ਪਤਾ ਹੀ ਹੈ ਕਿ ਸਾਰੀਆਂ ਧਿਰਾਂ ਦਾ ਇਹ 'ਤੇ ਜ਼ੋਰ ਬਹੁਤ ਲੱਗਦਾ ਅਤੇ ਖਾਸ ਕਰ ਜਿਹੜੀ ਸੱਤਾਧਾਰੀ ਧਿਰ ਹੁੰਦੀ ਹੈ, ਬਹੁਤੇ ਜਿਹੜੇ ਫੈਸਲੇ ਹੁੰਦੇ ਆ ਜਿਮਨੀ ਚੋਣਾਂ ਦੇ ਉਹ ਸੱਤਾਧਾਰੀ ਧਿਰ ਦੇ ਹੱਕ 'ਚ ਹੀ ਹੁੰਦੇ ਆ।
ਹੂੰ
ਪਰ ਜੇ ਜਲੰਧਰ ਜਿਮਨੀ ਚੋਣ ਦੀ ਗੱਲ ਕਰੀਏ ਜਾਂ ਹਾਲ ਹੀ 'ਚ ਆਏ ਲੋਕ ਸਭਾ ਚੋਣਾਂ ਦੇ ਨਤੀਜਿਆਂ ਦੀ ਗੱਲ ਕਰੀਏ ਤਾਂ ਉਹ 'ਚ ਸੱਤਾਧਾਰੀ ਧਿਰ ਦੀ ਜਿਹੜੀ ਪੋਜੀਸ਼ਨ ਰਹੀ ਆ ਉਹ ਸਭ ਦੇ ਸਾਹਮਣੇ ਹੀ ਆ, ਹੈ ਨਾ।
ਜੀ ਜੀ ਹੂੰ
ਜਿਹੜੀ ਤੁਸੀਂ ਗੱਲਬਾਤ ਕੀਤੀ ਹੈ ਕਿ ਉੱਥੇ ਕੀ ਸਰਗਰਮੀਆਂ ਨੇ, ਸ਼ੁਰੂਆਤ ਇਹ ਕਰ ਲੈਂਦੇ ਹਾਂ ਕਿ ਉੱਥੇ aam aadmi party ਨੇ ਜਿਸ ਤਰ੍ਹਾਂ ਜਿਹੜੇ ਹੈਗੇ ਨੇ ਮਹਿੰਦਰ ਭਗਤ, ਉਹਨਾਂ ਨੂੰ ਉਮੀਦਵਾਰ ਬਣਾਇਆ ਅਤੇ ਉਹਦੇ ਨਾਲ ਹੀ ਜਿਹੜੇ ਹੈਗੇ ਨੇ ਸੀਤਲ ਅੰਗੁਰਾਲ ਭਾਜਪਾ ਦੇ ਨੇ, ਔਰ ਕਾਂਗਰਸ ਪਾਰਟੀ ਨੇ ਵੀ ਉੱਥੇ ਜਿਹੜਾ ਆਪਣਾ ਉਮੀਦਵਾਰ ਬੀਬੀ ਸੁਰਿੰਦਰ ਕੌਰ ਨੂੰ ਉਤਾਰਿਆ, ਜਿਨ੍ਹਾਂ ਦਾ ਪਿਛੋਕੜ ਇੱਕ ਉਹ ਕੌਂਸਲਰ ਨੇ ਉੱਥੋਂ ਲੰਬੇ ਸਮੇਂ ਤੋਂ ਪੰਜ ਵਾਰੀ ਕੌਂਸਲਰ ਜਿੱਤੇ ਹੋਏ ਨੇ।
ਜੀ ਜੀ ਭਾਜਪਾ ਤੋਂ। ਹੂੰ
ਅਤੇ ਉਹਦੇ ਨਾਲ ਹੀ ਜੇ ਇਹਨਾਂ ਉਮੀਦਵਾਰਾਂ ਦਾ ਮਤਲਬ ਆਪਾਂ ਪਿਛੋਕੜ 'ਤੇ ਗੱਲਬਾਤ ਕਰਨ ਤੋਂ ਪਹਿਲਾਂ ਇਹ ਦੱਸ ਦਈਏ ਕਿ ਬਸਪਾ ਵੱਲੋਂ ਵੀ ਉੱਥੋਂ ਬਿੰਦਰ ਲਾਖਾ ਜਿਹੜੇ ਹੈਗੇ ਨੇ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ।
ਹੂੰ ਜੀ
ਅਤੇ akali dal ਆਪਣੀ ਰਣਨੀਤੀ ਅਜੇ ਤਿਆਰ ਕਰ ਰਿਹਾ, ਉਹਨਾਂ ਨੇ ਤਿੰਨ ਮੈਂਬਰੀ ਇੱਕ ਕਮੇਟੀ ਬਣਾਈ ਹੋਈ ਹੈ ਜਿਹੜੀ ਘੋਖ ਕੇ ਵਿਚਾਰ ਕੇ ਜਿਹੜੀ ਹੈ ਆਪਣਾ ਉਮੀਦਵਾਰ ਦਾ ਐਲਾਨ ਕਰੇਗੀ।
ਹੂੰ ਤੈਅ ਕਰੋ। ਹੂੰ
ਜੇ ਆਪਾਂ ਗੱਲ ਕਰ ਲਈਏ ਕਿ ਪਿਛੋਕੜ ਦੀ ਤਾਂ ਜਿਹੜੀ aam aadmi party ਹੈ ਅਤੇ ਭਾਜਪਾ, ਉਹ ਤਾਂ ਕਹਿ ਲਓ ਵੀ ਜਿਹੜਾ ਉਹਨਾਂ ਨੇ ਦਾਅ ਲੋਕ ਸਭਾ ਚੋਣਾਂ 'ਚ ਖੇਡਿਆ ਸੀ, ਜਿਹੜਾ ਅਸਫਲ ਹੋਇਆ ਉਹਨਾਂ ਦਾ ਦਾਅ, ਉਹ ਤੇ ਉਹ ਫੇਰ ਦੁਬਾਰਾ ਮਤਲਬ ਦਾਅ ਖੇਡ ਰਹੀਆਂ, ਕਿਉਂਕਿ ਜਿਹੜੀ ਆ aam aadmi party ਦੇ ਜਿਹੜੇ ਉਮੀਦਵਾਰ ਨੇ ਆਪਣੇ ਮਹਿੰਦਰ ਭਗਤ ਜੀ, ਉਹ ਬੀਜੇਪੀ ਚੋਂ ਗਏ ਹੋਏ ਆ।
ਹੂੰ ਜੀ ਹੂੰ ਦਾ ਹੂੰ ਹੂੰ ਮਹਿੰਦਰ ਭਗਤ। ਹੂੰ
ਉਹਨਾਂ ਦਾ ਜਿਹੜਾ ਪਿਛੋਕੜ ਆ, ਉਹਨਾਂ ਦੇ ਫਾਦਰ ਸਾਹਿਬ ਜਿਹੜੇ ਭਗਤ ਚੁੰਨੀ ਲਾਲ ਜੀ, ਉਹ ਬੀਜੇਪੀ ਦੇ ਮਿਨਿਸਟਰ ਵੀ ਰਹੇ ਆ ਅਕਾਲੀ ਭਾਜਪਾ ਸਰਕਾਰ ਸਮੇਂ, ਔਰ ਜਿਹੜਾ ਗਊ ਰੱਖਿਆ ਬੋਰਡ ਦੇ ਵੀ ਉਹ ਚੇਅਰਮੈਨ ਰਹੇ ਆ ਪੰਜਾਬ ਦੇ, ਔਰ ਉਹਨਾਂ ਦਾ ਪਿਛੋਕੜ ਜਿਹੜਾ ਭਾਜਪਾ ਨਾਲ ਜੁੜਿਆ ਹੋਇਆ।
ਜੀ ਹੂੰ ਜੀ
ਅਤੇ ਦੂਸਰੇ ਪਾਸੇ ਜੇ ਆਪਾਂ ਗੱਲ ਕਰ ਲਈਏ ਜਿਹੜੇ ਭਾਜਪਾ ਦੇ ਸੀਤਲ ਅੰਗੁਰਾਲ ਜੀ, ਉਹ ਤਾਂ ਉਹਨਾਂ ਨੇ ਅਸਤੀਫਾ ਦੇ ਕੇ aam aadmi party ਦੀ ਵਿਧਾਇਕੀ ਤੋਂ ਹੀ ਅਸਤੀਫਾ ਦਿੱਤਾ, ਹੈ ਨਾ।
ਹੂੰ ਬਿਲਕੁਲ। ਹੂੰ
ਕਹਿਣ ਦਾ ਭਾਵ ਹੈ ਵੀ ਜੇ ਲੋਕ ਸਭਾ ਚੋਣਾਂ ਦੀ ਗੱਲ ਕਰ ਲਈਏ, ਜਿਹੜੀ ਮੈਂ ਤੁਹਾਨੂੰ ਕਿਹਾ ਸੀ ਵੀ ਅਸਫਲ ਦਾ, ਉਹ ਤੁਸੀਂ ਦੇਖੋ ਵੀ ਇੱਕ ਇਕੱਲੇ ਚਰਨਜੀਤ ਸਿੰਘ ਚੰਨੀ ਸੀ ਜਿਹੜੇ ਉੱਥੋਂ ਕਾਂਗਰਸ ਪਾਰਟੀ ਦੇ, ਜਿਨ੍ਹਾਂ ਦਾ ਪਿਛੋਕੜ ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ ਸੀ।
ਹੂੰ ਜੀ ਹੂੰ
ਬਾਕੀ ਤਾਂ ਸਾਰਿਆਂ ਨੇ ਇੱਧਰੋਂ ਉੱਧਰੋਂ ਛਾਲਾਂ ਹੀ ਮਾਰੀਆਂ ਸੀ।
ਦਲ ਬਦਲੀਆਂ। ਹੂੰ
ਹਾਂ, ਪਵਨ ਟੀਨੂ ਜਿਹੜੇ ਆ ਉਹ akali dal ਨੂੰ ਛੱਡ ਕੇ ਆਪਣੇ aam aadmi party ਵੱਲੋਂ ਉਮੀਦਵਾਰ ਬਣ ਗਏ ਸੀਗੇ।
ਉਹ
ਮਹਿੰਦਰ ਸਿੰਘ ਜਿਹੜੇ ਕੇਪੀ ਨੇ, ਉਹ ਕਾਂਗਰਸ ਨੂੰ ਅਲਵਿਦਾ ਆਖ ਕੇ ਉੱਧਰ ਚਲੇ ਗਏ ਸੀਗੇ akali dal 'ਚ।
ਜੀ, ਹੂੰ
ਔਰ ਉੱਥੇ ਜਿਹੜੇ ਨੇ ਇਹ ਜਿਹੜਾ ਅਸਫਲ ਦਾ ਹੋਇਆ, ਲੋਕਾਂ ਨੇ ਜਿਹੜੇ ਕਹਿ ਲਓ ਵੀ ਛਾਲਾਂ ਮਾਰਨ ਵਾਲੇ ਸੀਗੇ ਜਾਂ ਦਲ ਬਦਲੀਆਂ ਵਾਲੇ ਸੀ, ਉਹਨਾਂ ਨੂੰ ਮੂੰਹ ਨਹੀਂ ਲਾਇਆ ਜਲੰਧਰ ਦੇ ਲੋਕਾਂ ਨੇ।
ਹੂੰ ਹੂੰ
ਔਰ ਚਰਨਜੀਤ ਚੰਨੀ ਨੂੰ ਇੱਕ ਲੱਖ ਪਝੱਤਰ ਹਜ਼ਾਰ ਵੋਟਾਂ ਦੇ ਫਰਕ ਨਾਲ ਜਿਤਾਇਆ।
ਹੂੰ
ਪਰ ਹੁਣ ਵੀ ਜਿਹੜਾ ਚਰਨਜੀਤ ਚੰਨੀ ਨੇ, ਜਿਹੜੇ ਜਿਹੜੇ ਸਾਬਕਾ ਮੁੱਖ ਮੰਤਰੀ ਵੀ ਨੇ, ਉਹਨਾਂ ਨੇ ਆਪਣੀ ਚੋਣ ਜਿੱਤਣ ਤੋਂ ਬਾਅਦ ਉਹ ਕਿਤੇ ਪਹਾੜਾਂ 'ਚ ਨਹੀਂ ਗਏ ਗੇ, ਕਿਉਂਕਿ ਬਹੁਤੇ ਲੀਡਰ ਤੁਹਾਨੂੰ ਪਤਾ ਚੋਣਾਂ ਜਿੱਤਣ ਤੋਂ ਬਾਅਦ ਥਕੇਵਾਂ ਲਾਉਣ ਲਈ ਪਹਾੜਾਂ 'ਚ ਉਡਾਰੀ ਮਾਰ ਜਾਂਦੇ ਆ, ਹੈ ਨਾ, ਜਾਂ ਠੰਡੇ ਇਲਾਕਿਆਂ 'ਚ ਚਲੇ ਜਾਂਦੇ ਆ।
ਹੂੰ ਬਿਲਕੁਲ, ਹੂੰ
ਪਰ ਉਹ ਉੱਥੇ ਡਟ ਗਏ ਜਾ ਕੇ ਜਲੰਧਰ ਜਿਮਨੀ ਚੋਣ 'ਚ, ਹੈ ਨਾ। ਅਤੇ ਕਾਂਗਰਸ ਪਾਰਟੀ ਨੇ ਇੱਕ ਇਸ ਮੁੱਦੇ 'ਤੇ ਦੇਖੀਏ ਤਾਂ ਕਾਂਗਰਸ ਪਾਰਟੀ ਨੇ ਇੱਕ ਉਹੀ ਰਣਨੀਤੀ ਇੱਥੇ ਇਖਤਿਆਰ ਕੀਤੀ ਹੈ।
ਹੂੰ
ਇੱਕ ਜ਼ਮੀਨ ਨਾਲ ਜੁੜੀ ਹੋਈ ਜਿਹੜੇ ਹੈਗੇ ਬੀਬੀ ਸੁਰਿੰਦਰ ਕੌਰ, ਉਹਨਾਂ ਨੂੰ ਟਿਕਟ ਦਿੱਤੀ ਹੈ। ਔਰ ਉਹਨਾਂ ਦੇ ਜਿਹੜੇ ਪਤੀ ਨੇ ਚੌਧਰੀ ਰਾਮ ਆਸਰਾ, ਉਹ ਵੀ ਉੱਥੇ ਕਾਫੀ ਸਰਗਰਮ ਰਹੇ ਆ ਕਾਂਗਰਸ ਪਾਰਟੀ 'ਚ ਕਿਸੇ ਸਮੇਂ।
ਹੂੰ
ਪਰ ਇਹ ਬੀਬੀ ਸੁਰਿੰਦਰ ਕੌਰ ਜਿਹੜੇ ਨੇ ਡਿਪਟੀ ਮੇਅਰ ਵੀ ਰਹੇ ਆ ਕਾਂਗਰਸ ਪਾਰਟੀ ਦੇ ਉੱਥੇ।
ਜੀ
ਔਰ ਜਦੋਂ ਨਗਰ ਨਿਗਮ 'ਚ ਵਿਰੋਧੀ ਧਿਰ 'ਚ ਸੀ ਉੱਥੇ ਕਾਂਗਰਸ, ਤਾਂ ਉਹ 'ਚ ਵਿਰੋਧੀ ਧਿਰ ਦੇ ਆਗੂ ਵਜੋਂ ਵੀ ਰਹੇ ਆ ਉੱਥੇ।
ਜੀ।
ਔਰ ਪੰਜ ਵਾਰੀ ਕੌਂਸਲਰ ਜਿੱਤਣਾ ਬੜੀ ਵੱਡੀ ਗੱਲ ਹੁੰਦੀ ਹੈ, ਕਿਉਂਕਿ ਜਿਹੜੀ ਵੱਡੀਆਂ ਚੋਣਾਂ ਜਾਂ ਇੱਥੋਂ ਹਲਕਾ ਬਦਲ ਕੇ ਇੱਥੋਂ ਹਾਰ ਜਿੱਤ ਲਿਆ, ਅਗਲੀ ਵਾਰ ਨੂੰ ਲੋਕਾਂ ਨਾਲ ਜੁੜੇ ਨਹੀਂ ਰਹੇ, ਉਡਾਰੀ ਮਾਰੀ ਦੂਜੇ ਹਲਕੇ ਚਲੇ ਗਏ, ਤੀਜੇ 'ਚ ਚਲੇ ਗਏ, ਜਿਹੜੇ ਵੱਡੇ ਲੀਡਰ ਤਾਂ ਐਵੇਂ ਕਰਦੇ ਆ, ਹੈ ਨਾ।
ਬਿਲਕੁਲ, ਹੂੰ ਹੂੰ ਹਲਕਾ ਬਦਲਿਆ। ਹੂੰ ਬਿਲਕੁਲ,
ਪਰ ਇੱਕ ਕੌਂਸਲਰ ਦੀ ਚੋਣ ਜਿਹੜੀ ਹੁੰਦੀ ਹੈ ਨਾ, ਉਹ ਲੋਕਾਂ ਨਾਲ ਸਿੱਧੀ ਜੁੜੀ ਹੋਈ ਚੋਣ ਹੁੰਦੀ ਹੈ।
ਹੂੰ
ਉਹ 'ਚ ਪੰਜ ਵਾਰੀ ਕੌਂਸਲਰ ਜਿੱਤਣਾ ਬੜੀ ਵੱਡੀ ਗੱਲ ਹੁੰਦੀ ਹੈ। ਔਰ ਉਹੀ ਜਿੱਤਦਾ ਇਹਨਾਂ ਚੋਣਾਂ 'ਚ ਤਾਂ, ਖਾਸ ਕਰ ਜਿਹੜੀਆਂ ਪੰਚਾਇਤੀ ਚੋਣਾਂ ਹੁੰਦੀਆਂ ਜਾਂ ਕੌਂਸਲਰ ਦੀਆਂ ਚੋਣਾਂ ਹੁੰਦੀਆਂ, ਜਿਹੜੇ ਲੋਕ, ਜਿਹੜੇ ਆਗੂ ਆਪਦੇ ਲੋਕਾਂ ਨਾਲ ਆਪਦੇ ਵਾਰਡ ਦੇ ਵਿਕਾਸ ਲਈ ਕੰਮ ਕਰਦੇ ਆ, ਉਹ ਲੋਕ ਹੀ ਜਿੱਤਦੇ ਆ।
ਹੂੰ ਹੂੰ ਜੀ।
ਔਰ ਇਹ ਜ਼ਮੀਨ ਨਾਲ ਜੁੜੇ ਹੋਏ ਆਗੂ ਨੂੰ ਟਿਕਟ ਦੇਣੀ, ਇਹ ਕਾਂਗਰਸ ਪਾਰਟੀ ਦਾ ਪਹਿਲਾਂ ਤਾਂ ਆਪਾਂ ਇਹ ਕਹਿੰਦੇ ਚੰਗਾ ਫੈਸਲਾ, ਕਿਉਂਕਿ ਨਹੀਂ ਤਾਂ ਤੁਹਾਨੂੰ ਪਤਾ ਵੀ ਪੈਰਾਸ਼ੂਟ ਰਾਹੀਂ ਲਿਆ ਕੇ ਹੋਰ ਕਿਤੋਂ ਕਿਤੋਂ ਲਿਆ ਕੇ ਤਾਰ ਦਿੰਦੇ ਆ।
ਹੂੰ ਬਿਲਕੁਲ, ਹੂੰ
ਔਰ ਇਹ ਵੀ ਹੈ ਕਿ ਬੀਬੀ ਸੁਰਿੰਦਰ ਕੌਰ ਪਿਛਲੇ ਤੀਹ ਸਾਲਾਂ ਤੋਂ, ਤਿੰਨ ਦਹਾਕਿਆਂ ਤੋਂ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਆ।
ਹੂੰ
ਬੜਾ ਲੰਬਾ ਸਮਾਂ ਹੋ ਜਾਂਦਾ ਤੀਹ ਸਾਲ, ਹੈ ਨਾ। ਅਤੇ ਉਹਦੇ ਨਾਲ ਹੀ ਆਪਾਂ ਗੱਲ ਕਰ ਲਈਏ ਕਿ ਜਿਹੜਾ ਇਹਨਾਂ ਦਾ ਵਾਰਡ ਹੈ, ਉਹ ਪਹਿਲਾਂ ਵਾਲਾ ਵਾਰਡ ਤਾਂ ਕਾਫੀ ਕਹਿੰਦੇ ਵੱਡਾ ਸੀਗਾ, ਇਹ 'ਚ ਛਿਆਲੀ ਹਜ਼ਾਰ ਦੇ ਕਰੀਬ ਵੋਟਰ ਸੀਗੇ।
ਜੀ ਹੂੰ
ਬਾਅਦ 'ਚ ਹੁਣ ਤਾਂ ਕਿਉਂਕਿ ਛੋਟੇ ਨਵੀਂ ਜਿਹੜੀ ਵਾਰਡਬੰਦੀ ਆ, ਉਹ ਪਹਿਲਾਂ ਪੈਂਤੀ ਨੰਬਰ ਵਾਰਡ ਤੋਂ ਲੜਦੇ ਰਹੇ ਆ, ਹੁਣ ਇਹ ਉਨਤਾਲੀ ਨੰਬਰ ਵਾਰਡ ਤੋਂ ਲੜਦੇ ਆ।
ਹੂੰ
ਉਹ ਉਹ 'ਚ ਵੋਟ ਬੈਂਕ ਛੋਟਾ, ਘੱਟ ਆ ਵੋਟਾਂ, ਕਿਉਂਕਿ ਜਦੋਂ ਵਾਰਡ ਬੰਦੀ ਨਵੀਂ ਹੋਈ ਹੈ ਜਾਂ ਵਾਰਡ ਵਧੇ ਹੋਣਗੇ ਉਹ 'ਚ ਘੱਟ ਗਿਆ ਹੋਊਗਾ, ਹੈ ਨਾ।
ਹੂੰ
ਅਤੇ ਉਹਦੇ ਨਾਲ ਹੀ ਜਿਹੜੀ ਆਪਾਂ ਮਹਿੰਦਰ ਭਗਤ ਆ, ਉਹਨਾਂ ਦਾ ਜ਼ਿਕਰ ਤਾਂ ਕਰ ਹੀ ਦਿੱਤਾ ਵੀ ਉਹ ਬੀਜੇਪੀ ਨਾਲ ਉਹਨਾਂ ਦਾ ਪਿਛੋਕੜ ਜੁੜਿਆ ਹੋਇਆ, ਪਰ ਹੁਣ ਪਹਿਲਾਂ ਉਹ ਵੀ ਇੱਥੋਂ ਮਤਲਬ ਆਪਦੀ ਕਿਸਮਤ ਅਜਮਾਈ ਕਰ ਚੁੱਕੇ ਨੇ, ਪਰ ਸਫਲ ਨਹੀਂ ਹੋਏ।
ਜੀ ਜੀ ਹੂੰ
ਹੁਣ aam aadmi party ਵੱਲੋਂ ਆ ਕੇ, ਕਿਉਂਕਿ ਤੇਈ 'ਚ ਹੀ ਜਦੋਂ ਉੱਥੇ ਜਿਮਨੀ ਚੋਣ ਹੋਈ ਹੈ, ਜਦੋਂ ਸੁਸ਼ੀਲ ਰਿੰਕੂ ਜਿੱਤੇ ਸੀਗੇ aam aadmi party ਵੱਲੋਂ, ਬਾਅਦ 'ਚ ਤਾਂ ਉਹ ਤੁਹਾਨੂੰ ਪਤਾ ਉਡਾਰੀ ਮਾਰ ਕੇ ਬੀਜੇਪੀ ਚਲੇ ਗਏ ਸੀ, ਹੈ ਨਾ।
ਜੀ ਹੂੰ ਜੀ ਭਾਜਪਾ ਚ ਆ ਗਏ।
ਉਦੋਂ ਇਹ ਮਤਲਬ ਆਪਾਂ ਜਦੋਂ ਪਹਿਲਾਂ ਜ਼ਿਕਰ ਕਰ ਰਹੇ ਸੀ ਸਫਲ ਦਾ ਖੇਡਣ ਵਾਲਾ, ਮੈਨੂੰ ਲੱਗਦਾ ਆਪਾਂ ਤੋਂ ਸੁਸ਼ੀਲ ਰਿੰਕੂ ਦਾ ਨਾਂ ਰਹਿ ਗਿਆ ਸੀ, ਕਿਉਂਕਿ ਇਹ ਵੀ aam aadmi party 'ਚੋਂ ਉੱਧਰ ਗਏ ਸੀ, ਹੈ ਨਾ।
ਹੂੰ ਹੂੰ ਜੀ।
ਅਤੇ ਇਹ ਮਤਲਬ ਪਹਿਲਾਂ ਆਪਾਂ ਨੂੰ ਇਹ ਵੀ ਸੀਗਾ ਵੀ ਸ਼ਾਇਦ ਸੁਸ਼ੀਲ ਰਿੰਕੂ ਵੀ ਇੱਥੋਂ ਜਿਮਨੀ ਚੋਣ ਲੜ ਸਕਦੇ ਆ, ਇਹ ਵੀ ਜ਼ਿਕਰ ਆ ਰਿਹਾ ਸੀ।
ਚਰਚਾ ਚੱਲ ਰਹੀ ਸੀ।
ਹਾਂ ਹਾਂ, ਚਰਚਾ ਚੱਲਦੀ ਸੀ।
ਹੂੰ
ਅਤੇ ਜਿਹੜਾ ਆਪਾਂ ਗੱਲ ਕਰ ਲਈਏ ਅੰਗੁਰਾਲ ਦੀ, ਅੰਗੁਰਾਲ ਦੀ ਤਾਂ ਸ਼ੁਰੂਆਤ ਹੀ ਜਿਵੇਂ ਕਹਿ ਲਓ aam aadmi party ਤੋਂ ਹੀ ਹੋਈ ਆ, ਹੋ ਸਕਦਾ ਪਹਿਲਾਂ ਕਿਸੇ ਹੋਰ ਪਾਰਟੀ 'ਚ ਵੀ ਹੋਣ, ਪਰ aam aadmi party 'ਚ ਬਹੁਤੇ ਨਵੇਂ ਚਿਹਰੇ ਹੀ ਉੱਭਰੇ ਸੀ।
aam aadmi party. ਹੂੰ ਹੂੰ ਉਹ ਇੱਕ ਲਹਿਰ ਚੱਲੀ
ਹਾਂ, ਉਹ ਲਹਿਰ ਚੱਲੀ, ਹਵਾ ਚੱਲੀ ਸੀ, ਮਤਲਬ ਲੋਕਾਂ ਨੇ ਵੱਡੇ ਵੱਡੇ ਥੰਮ ਜਿਹੜੇ ਕਹਿ ਲਓ ਵੀ ਰਾਜਨੀਤੀ 'ਚ ਜਿਹੜੇ ਕਹਿੰਦੇ ਸੀ ਹਮ ਹਮ ਹੈ, ਲੰਬੇ ਸਮੇਂ ਤੋਂ ਦਹਾਕਿਆਂ ਤੋਂ ਬੈਠੇ ਸੀਗੇ ਜੜ੍ਹਾਂ ਜਮਾਈ, ਉਹ ਵੱਡੇ ਬੋਹੜ ਵੀ ਪੁੱਟਤੇ ਸੀ।
ਬਦਲਾਅ ਦੀ। ਹੂੰ ਹੂੰ ਬਿਲਕੁਲ।
ਬਾਈ 'ਚ ਤਾਂ ਐਡੀ ਹਵਾ ਚੱਲੀ ਸੀ। ਈਵਨ ਜਿਹਨੂੰ ਕਹਿੰਦੇ ਸੀ ਬਾਬਾ ਬੋਹੜ ਦਾ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੂੰ ਹਰਾਤਾ ਸੀ, ਕੈਪਟਨ ਅਮਰਿੰਦਰ ਸਿੰਘ ਵਰਗੇ ਮਤਲਬ ਵੱਡੇ ਜਿਨ੍ਹਾਂ ਨੂੰ ਕਹਿ ਲਓ ਚਿਹਰੇ, ਉਹ ਹਰਾਤੇ ਸੀ ਲੋਕਾਂ ਨੇ, ਕਿਉਂਕਿ ਲੋਕਾਂ ਨੇ ਬਦਲ ਲਿਆਂਦਾ ਨਾ।
ਹੂੰ ਜੀ। ਹੂੰ
ਰਵਾਇਤੀ ਪਾਰਟੀਆਂ ਨੂੰ ਸਬਕ ਸਿਖਾਉਣ ਲਈ ਲੋਕਾਂ 'ਚ ਇੱਕ ਕਹਿ ਲਓ ਹਵਾ, ਐਸੀ ਹਵਾ ਚੱਲੀ, ਲੋਕਾਂ ਨੇ ਤੀਜੀ ਧਿਰ ਨੂੰ ਲਿਆ ਕੇ ਖੜ੍ਹਾ ਕਰਤਾ ਹੈ।
ਹੂੰ ਪਰ ਲੋਕ ਸਭਾ ਚੋਣਾਂ 'ਚ ਉਹ ਲਹਿਰ ਦਿਖੀ ਨਹੀਂ।
ਉਹ ਲਹਿਰ ਤਾਂ ਖੈਰ ਦਿਖੀ ਨਹੀਂ ਹੈ ਨਾ। ਕਈ ਵਾਰੀ ਇਹ ਵੀ ਹੋ ਜਾਂਦਾ ਨਾ ਵੀ ਤੁਸੀਂ ਦੇਖੋ, ਉਹ 'ਚ ਇਹ ਵੀ ਸੀਗਾ ਵੀ ਭਗਵੰਤ ਮਾਨ ਦੇ ਜਿਹੜੇ ਵਿਅੰਗ ਹੈ ਉਹ ਚੱਲਦੇ ਸੀ, ਲੋਕਾਂ ਦੇ ਵੱਡੇ ਇਕੱਠ ਉਹਨਾਂ ਨਾਲ ਜੁੜਦੇ ਸੀ, ਹੈ ਨਾ।
ਹੂੰ ਹੂੰ
ਪਰ ਹੁਣ ਜੇ ਤੁਸੀਂ ਸਰਕਾਰ 'ਚ ਆ ਕੇ ਵੀ ਉਹੀ ਸੋਚੋ ਵੀ ਤੁਹਾਡੇ ਵਿਅੰਗ ਦੇ ਆਸਰੇ ਹੀ ਜਾਂ ਹਾਸਾ ਠੱਠਾ ਕਰਕੇ ਤੁਸੀਂ ਕਹੋ ਵੀ ਲੋਕਾਂ ਦਾ ਮਨ ਪਰਚਾ ਕੇ ਹੀ ਤੁਸੀਂ ਦੁਬਾਰਾ ਸਫਲ ਹੋ ਜਾਓਗੇ, ਇਹ ਹਮੇਸ਼ਾ ਨਹੀਂ ਚੱਲਦਾ।
ਹੂੰ ਹੂੰ ਜੀ
ਜਦੋਂ ਤੁਸੀਂ ਸੱਤਾ 'ਚ ਆ ਜਾਂਦੇ ਹੋ ਤਾਂ ਤੁਹਾਡੀਆਂ ਜ਼ਿੰਮੇਵਾਰੀਆਂ ਵੀ ਬਣ ਜਾਂਦੀਆਂ, ਲੋਕਾਂ ਲਈ ਤੁਸੀਂ ਜਵਾਬਦੇਹ ਹੋ ਜਾਂਦੇ ਹੋ।
ਬਿਲਕੁਲ। ਹੂੰ
ਹੁਣ ਉਹੀ ਆ, ਭਗਵੰਤ ਮਾਨ ਨੇ ਜੇ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਬਈ ਜਿਹੜੀ ਬਿਊਰੋਕਰੇਟਸ ਵੱਡੇ ਜਿਹੜੇ ਹੈਗੇ ਨੇ ਅਫਸਰਸ਼ਾਹੀ, ਉਹ ਲੋਕਾਂ 'ਚ ਜਾ ਕੇ ਬੈਠੂਗੀ, ਲੋਕਾਂ ਦੀਆਂ ਗੱਲਾਂ ਸੁਣੂਗੀ, ਸਰਕਾਰ ਜਿਹੜੀ ਆ ਸੱਥਾਂ 'ਚੋਂ ਚੱਲੂਗੀ, ਔਰ ਅਸੀਂ ਜਿਹੜਾ ਇਹ ਹਰ ਜ਼ਿਲ੍ਹੇ 'ਚ ਜਿਹੜਾ ਮੁੱਖ ਮੰਤਰੀ ਦਾ ਦਫ਼ਤਰ ਹੋਊਗਾ, ਬਹੁਤ ਸਾਰੀਆਂ ਗੱਲਾਂ ਕੀਤੀਆਂ ਸੀ, ਪਰ ਉਹ ਸਾਰਾ ਕੁਛ ਹੀ ਭੁੱਲ ਗਏ ਸੀ।
ਹੂੰ ਹੂੰ ਜੀ
ਹੁਣ ਮੈਨੂੰ ਲੱਗਦਾ ਉਹ ਜਿਹੜਾ ਏਜੰਡਾ ਸੀ ਨਾ, ਉਹ 'ਤੇ ਭਗਵੰਤ ਮਾਨ ਨੇ ਦੁਬਾਰਾ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਜੀ, ਉਹ ਸ਼ੁਰੂ ਹੋ ਗਿਆ।
ਹਾਂ, ਮਤਲਬ ਕਹਿ ਲਓ ਵੀ ਨੇੜੇ ਹੀ ਲੋਕਾਂ ਨੇ ਉਹਨਾਂ ਨੂੰ ਕਹਿ ਲਓ ਪੰਜਾਬੀ 'ਚ ਵੀ ਸਰਕਾਰ ਨੂੰ ਅਕਲ ਵੀ ਸਿਖਾ ਤੀ ਹੈ ਵੀ ਜੇ ਵਾਅਦੇ ਪੂਰੇ ਨਹੀਂ ਕਰਨੇ ਤਾਂ ਫਿਰ ਅਸੀਂ ਵੀ ਤੁਹਾਡੇ ਨਾਲ ਹੀ।
ਹੂੰ ਹੂੰ ਜੀ।
ਖੈਰ ਇਹ ਵੀ ਚੰਗੀ ਗੱਲ ਹੈ, ਮੁੜੇ ਆਏ ਆ ਉਹ।
ਹੂੰ ਬਿਲਕੁਲ।
ਪਰ ਭਗਵੰਤ ਮਾਨ ਤੁਸੀਂ ਦੇਖਦੇ ਹੋ ਕਿ ਹਰ ਰੋਜ਼ ਉਹ ਕਿਸੇ ਨਾ ਕਿਸੇ ਹਲਕੇ 'ਚ ਜਾਂ ਸਿਵਲ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਜਾਂ ਪੁਲਿਸ ਅਧਿਕਾਰੀਆਂ ਨਾਲ ਜਿਹੜੇ ਵੱਡੇ ਮੁੱਦੇ ਨੇ, ਕਰਪਸ਼ਨ ਦਾ ਮੁੱਦਾ ਪੰਜਾਬ ਦਾ ਬੜਾ ਬੜਾ ਵੱਡਾ ਮੁੱਦਾ ਹੈ, ਔਰ ਇਹ 'ਚ ਤਾਂ ਸਾਰਾ ਸਿਸਟਮ ਹੀ ਜੁੜਿਆ ਹੋਇਆ ਹੈ ਨਾ, ਮਤਲਬ ਕਹਿ ਲਓ ਥੱਲੇ ਤੋਂ ਲੈ ਕੇ ਤਾਂਹ ਤੱਕ ਜਿਹੜੇ ਨੇ ਅਧਿਕਾ ਅਧਿਕਾਰੀ, ਰਾਜਨੀਤਿਕ ਆਗੂ, ਛੋਟੇ ਮੁਲਾਜ਼ਮ ਤੋਂ ਲੈ ਕੇ ਅਧਿਕਾਰੀ ਤੱਕ ਹੈ ਨਾ।
ਹੂੰ ਜੀ। ਹੂੰ ਤਾਰਾਂ ਸਾਰੇ ਪਾਸੇ ਘੁੰਮੀਆਂ।
ਔਰ ਇਹ ਖੈਰ ਜੜ੍ਹ ਪੁੱਟਣੀ ਔਖੀ ਹੈ,
ਹੂੰ
ਪਰ ਦੇਖੋ, ਕਦਮ ਹੀ ਨਾ ਚੁੱਕੇ ਸਰਕਾਰ, ਇਹ ਵੀ ਗਲਤ ਹੈ ਨਾ, ਹਨਾ?
ਬਿਲਕੁਲ।
ਜਾਂ ਤਾਂ ਤੋਂ ਸਫਾਈ ਸ਼ੁਰੂ ਕਰਨੀ ਕਰੇ ਤਾਂ ਥੱਲੇ ਤੱਕ ਆਪੇ ਹੀ ਆ ਜਾਣੀ ਸੁਨੇਹਾ।
ਸ਼ੁਰੂਆਤ ਤਾਂ ਕਰਨੀ ਪੈਣੀ ਹੈ।
ਖੈਰ, ਉਹ ਸ਼ੁਰੂਆਤ ਕੀਤੀ ਵੀ ਹੈ bhagwant mann ਨੇ।
ਹੂੰ
ਇਹ ਦੇਖੋ, ਯਤਨ ਤਾਂ ਹੋਣੇ ਚਾਹੀਦੇ ਆ ਨਾ, ਸਫਲਤਾ ਅੱਜ ਨਾ ਮਿਲੂ ਤਾਂ ਕੱਲ੍ਹ ਮਿਲ ਜੂ, ਹਨਾ?
ਹੂੰ
ਤੇ ਦੂਜਾ ਆਪਾਂ ਗੱਲ ਕਰ ਲਈਏ ਕਿ ਆਪਾਂ ਜਲੰਧਰ ਜਿਮਨੀ ਚੋਣ ਦੀ ਗੱਲ ਕਰਦੇ ਪਏ ਸੀ, ਉਹ 'ਤੇ ਆਪਾਂ ਵਿਸਥਾਰ ਦੀ ਗੱਲ ਕਰੀਏ ਤਾਂ ਤਿੰਨ ਆਜ਼ਾਦ ਉਮੀਦਵਾਰਾਂ ਨੇ ਆਪਣੀ ਨਾਮਜ਼ਦਗੀਆਂ ਉੱਥੋਂ ਭਰਤੀਆਂ ਨੇ, ਜਿਹੜੇ ਜਿਨ੍ਹਾਂ ਦਾ ਮੈਂ ਨਾਮਾਂ ਦਾ ਵੀ ਜ਼ਿਕਰ ਕਰ ਦਿੰਦਾ, ਇੰਦਰਜੀਤ ਸਿੰਘ ਨੇ, ਰਾਜ ਕੁਮਾਰ ਨੇ ਤੇ ਵਿਸ਼ਾਲ ਕੁਮਾਰ।
ਹੂੰ ਜੀ
ਇਹ ਤਿੰਨਾਂ ਆਜ਼ਾਦ, ਕਿਉਂਕਿ ਤੁਸੀਂ ਦੇਖਿਆ ਹੋਊਗਾ ਕਿ ਲੋਕ ਸਭਾ ਚੋਣਾਂ 'ਚ ਵੀ ਹਰੇਕ ਹਲਕੇ 'ਚ ਬਹੁਤ ਸਾਰੇ ਆਜ਼ਾਦ ਉਮੀਦਵਾਰਾਂ ਨੇ ਵੀ ਆਪਣੀ ਕਿਸਮਤ ਅਜਮਾਈ ਹੈ।
ਹੂੰ ਬਿਲਕੁਲ।
ਕਈਆਂ ਨੂੰ ਤਾਂ ਸ਼ੌਂਕ ਹੀ ਹੁੰਦਾ ਹੈ ਨਾ, ਜਿਵੇਂ ਨੀਟੂ ਸ਼ਟਰਾਂ ਵਾਲਾ ਹੈ ਨਾ, ਪਰ ਕਈ ਲੋਕ ਇਹ ਵੀ ਦੇਖਦੇ ਆ ਵੀ ਨਹੀਂ, ਅਸੀਂ ਵੀ ਜਿਹੜੇ, ਕਿਉਂਕਿ ਡੈਮੋਕ੍ਰੇਸੀ 'ਚ ਕੋਈ ਵੀ ਬੰਦਾ ਚੋਣ ਲੜ ਸਕਦਾ, ਛੋਟੀ ਤੋਂ ਲੈ ਕੇ ਵੱਡੀ ਤੱਕ ਚੋਣ ਲੜ ਸਕਦਾ ਹੈ ਨਾ।
ਹੂੰ ਹੂੰ ਬਿਲਕੁਲ ਜੀ,
ਇੱਥੇ ਤਿੰਨ ਆਜ਼ਾਦ ਉਮੀਦਵਾਰਾਂ ਨੇ ਨਾਮਜ਼ਦਗੀਆਂ ਦਾਖਲ ਕਰ ਦਿੱਤੀਆਂ ਔਰ ਸੁਸ਼ੀਲ ਰਿੰਕੂ ਨੇ ਜਿਹੜਾ ਸਰਗਰਮੀਆਂ ਦੀ ਤੁਸੀਂ ਗੱਲ ਕੀਤੀ ਹੈ ਤਾਂ ਵੱਡਾ ਨਾ, ਸੌਰੀ, ਸੁਸ਼ੀਲ ਰਿੰਕੂ ਨਹੀਂ, ਆਪਣੇ ਅੰਗੁਰਾਲ ਜਿਹੜੇ ਹੈਗੇ ਨੇ, ਸੀਤਲ, ਹਾਂ, ਉਹਨਾਂ ਨੇ ਇੱਕ ਵੱਡਾ ਜਿਹੜਾ ਮਤਲਬ ਰੋਡ ਸ਼ੋਅ ਵੀ ਕੀਤਾ ਜਲੰਧਰ 'ਚ ਆਪਦੇ ਹਲਕੇ 'ਚ, ਹਨ।
ਸ਼ੀਤਲ ਅੰਗੁਰਾਲ। ਹੂੰ
ਤੇ ਉਹਦੇ ਨਾਲ ਹੀ ਗੱਲ ਕਰ ਲਈਏ ਤਾਂ ਕਾਂਗਰਸ ਪਾਰਟੀ ਨੇ ਸ਼ੁਰੂਆਤ 'ਚ ਹੀ ਕਈ ਆਪਦੇ ਲੀਡਰਾਂ ਨੂੰ ਝਟਕਾ ਵੀ ਦੇਣਾ ਸ਼ੁਰੂ ਕਰਤਾ।
ਜੀ।
ਦੋ ਜਿਹੜੇ ਹੈਗੇ ਆ ਲੋਕਲ ਲੀਡਰ ਹੀ ਆ ਭਾਵੇਂ, ਜਿਹੜੇ ਸ਼ਹਿਰੀ ਪ੍ਰਧਾਨ ਨੇ ਰਵਿੰਦਰ ਬੇਰੀ ਉੱਥੋਂ, ਉਹਨਾਂ ਨੇ ਦੋ ਕਾਂਗਰਸ ਪਾਰਟੀ ਦੇ ਜਿਹੜੇ ਆਗੂ ਨੇ, ਜਿਨ੍ਹਾਂ ਦੀਆਂ ਤਾਰਾਂ ਕਹਿ ਲਓ akali dal ਨਾਲ ਜੁੜ ਚੱਲੀਆਂ ਸੀ, ਉਹਨਾਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਆਗੂਆਂ ਨੂੰ ਜਿਹੜਾ ਬਾਹਰ ਦਾ ਰਸਤਾ ਵੀ ਦਿਖਾਤਾ।
ਹੂੰ ਹੂੰ ਹੂੰ
ਮਤਲਬ ਕਹਿਣ ਦਾ ਭਾਵ ਆ ਵੀ ਕਾਂਗਰਸ ਪਾਰਟੀ ਨੇ ਝਟਕਾ ਦੇ ਤਾ ਵੀ ਜੇ ਕੋਈ ਇੱਦਾਂ ਕਰੂਗਾ ਤਾਂ ਆਹ ਫੈਸਲਾ ਵੀ ਲਿਆ ਜਾ ਸਕਦਾ ਹੈ ਨਾ।
ਜੀ ਹੂੰ
ਹਾਂ, ਹਾਲਾਂਕਿ ਉਹ ਮਤਲਬ ਤੀਸਰੀ ਕਤਾਰ ਦੇ ਲੀਡਰ ਹੀ ਹੈ, ਪਰ ਇਹ ਲੋਕਲ election 'ਚ ਸ਼ੁਰੂਆਤ 'ਚ ਹੀ ਇਹੋ ਜਿਹਾ ਫੈਸਲਾ ਲੈਣਾ ਹੈ ਤਾਂ ਬੜਾ ਵੱਡਾ ਝਟਕਾ ਹੈ।
ਜੀ, ਹੂੰ ਬਿਲਕੁਲ
ਹਾਲਾਂਕਿ ਨਹੀਂ ਤਾਂ ਤਾਲਮੇਲ ਮਤਲਬ ਉਹਨਾਂ ਨੂੰ ਮੋੜਨ ਲਈ ਵੀ ਕੀਤਾ ਜਾ ਸਕਦਾ ਹੁੰਦਾ ਹੈ ਨਾ।
ਜੀ।
ਇਹ ਇਹਦੇ ਨਾਲ ਹੀ ਜਿਹੜਾ ਇੱਕੀ ਤੱਕ ਨਾਮਜ਼ਦਗੀਆਂ ਨੇ,
ਹੂੰ
ਚੌਵੀ ਨੂੰ ਜਿਹੜੀ ਹੈ ਨਾਮਜ਼ਦਗੀਆਂ ਦੀ ਪੜਤਾਲ ਹੈ ਅਤੇ ਛੱਬੀ ਨੂੰ ਵਾਪਸੀ ਹੋ ਜੂਗੀ।
ਜੀ, ਹੂੰ
ਜਦੋਂ ਵਾਪਸੀ ਹੋ ਜਾਂਦੀ ਫਿਰ ਤਾਂ ਮੈਦਾਨ 'ਚ ਜਿਹੜੇ ਰਹਿ ਜਾਂਦੇ ਕਲੀਅਰ ਹੋ ਜਾਂਦੇ ਆ ਨਾ।
ਬਿਲਕੁਲ।
ਔਰ ਆ ਜਿਹੜਾ ਹੈਗਾ ਅੱਜ ਦੀ ਤਰੀਕ ਤੱਕ ਜਿਹੜਾ ਹੈਗਾ ਭਾਜਪਾ ਵੱਲੋਂ ਆਪਣਾ ਉਮੀਦਵਾਰ, ਕਾਂਗਰਸ ਪਾਰਟੀ ਵੱਲੋਂ ਵੀ ਆਪਣਾ ਐਲਾਨ ਦਿੱਤਾ ਗਿਆ ਔਰ aam admi party ਨੇ ਵੀ ਐਲਾਨ ਦਿੱਤਾ, ਬਸਪਾ ਨੇ ਵੀ ਐਲਾਨ ਦਿੱਤਾ ਅਤੇ akali dal ਅਜੇ ਪਿੱਛੇ ਹੈ।
ਹੂੰ ਹੂੰ ਜੀ
ਔਰ akali dal ਹੋ ਸਕਦਾ ਕੀ ਰਣਨੀਤੀ ਉੱਥੇ ਅਪਣਾਉਂਦਾ। ਜੇ ਉਹਨਾਂ ਦਾ ਵੋਟ ਬੈਂਕ ਦੇਖੀਏ ਤਾਂ ਛੱਬੀ ਕੁ ਸੌ ਹੀ ਆ ਉੱਥੇ।
ਹੂੰ
ਔਰ ਤਿੰਨ ਮੈਂਬਰੀ ਜਿਹੜੀ ਕਮੇਟੀ ਬਣੀ ਹੈ ਉਹ ਜਿਹ 'ਚ ਬੀਬੀ ਜਗੀਰ ਕੌਰ ਵੀ ਨੇ ਔਰ ਵਡਾਲਾ ਵੀ ਨੇ ਔਰ ਪ੍ਰਤਾਪ ਸਿੰਘ ਜਿਹੜੇ ਨੇ ਅਤੇ ਇੱਕ ਸ਼ਾਇਦ ਡਾਕਟਰ ਸੁਖਵਿੰਦਰ ਸਿੰਘ ਨੇ, ਉਹ ਤਿੰਨ ਮੈਂਬਰੀ ਕਮੇਟੀ 'ਚ।
ਜੀ ਜੀ
ਇਹ ਤਿੰਨੇ ਜਿਹੜੇ ਪਾਰਟੀ ਪ੍ਰਧਾਨ ਨੂੰ ਕਿਹਦਾ ਨਾਂ ਜਿਹੜਾ ਮੋਹਰ ਲਾਉਂਦੇ ਆ ਵੀ ਆਹ ਉਮੀਦਵਾਰ ਉਤਾਰਿਆ ਜਾਵੇ ਜਾਂ ਕਿਸ ਤਰ੍ਹਾਂ ਦੀ ਉੱਥੇ ਰਣਨੀਤੀ ਅਪਣਾਈ ਜਾਵੇ, ਕਿਉਂਕਿ ਜਿਹੜੀ ਬੀਬੀ ਜੰਗੀਰ ਕੌਰ ਦੀ ਵੀ ਰਿਹਾਇਸ਼ ਜਿਹੜੀ ਜਲੰਧਰ 'ਚ ਹੀ ਹੈ, ਸ਼ਹਿਰ 'ਚ, ਉਹ ਮੇਰੇ ਖਿਆਲ ਇੱਕ ਅੱਧੇ ਦਿਨ 'ਚ ਕਰਨਾ ਹੀ ਪੈਣਾ ਕਲੀਅਰ, ਤਾਂ ਹੁਣ ਇੱਕੀ ਤੱਕ ਤਾਂ ਨਾਮਜ਼ਦਗੀਆਂ ਦਾ ਸਮਾਂ ਨਾ।
ਹੂੰ ਬਿਲਕੁਲ। ਹੂੰ ਹੋ ਸਕਦਾ ਕੱਲ੍ਹ ਹੀ, ਅੱਜ ਹੀ ਆ ਜੇ।
ਹਾਂ, akali dal ਕਰ ਦੇਣਗੇ, ਅੱਜ ਨਾ ਤਾਂ ਕੱਲ੍ਹ ਕਰ ਦੇਣਗੇ। ਔਰ ਕਿਹਨੂੰ ਐਲਾਨਦੇ ਆ, ਕਿਸ ਤਰ੍ਹਾਂ ਦੀ ਰਣਨੀਤੀ ਅਪਣਾਉਂਦੇ ਆ, ਕੀ ਪਾਰਟੀ ਦਾ ਜਿਹੜਾ ਬਹੁਤ ਕਹਿ ਲਓ ਡਿੱਗਿਆ ਹੋਇਆ ਉਸ ਹਲਕੇ 'ਚ ਮਿਆਰ ਆ, ਉਹਨੂੰ ਚੁੱਕ ਸਕਦੇ ਨੇ, ਉਹ ਸਮਾਂ ਦੱਸੂਗਾ, ਹੈ ਨਾ।
ਹੂੰ ਹੂੰ
ਅਤੇ ਜਿਹੜੀਆਂ ਬਾਕੀ ਧਿਰਾਂ ਨੇ ਆਉਣ ਵਾਲੇ ਦਿਨਾਂ 'ਚ ਜਦੋਂ ਅਸਲੀ ਜੰਗ ਆ, ਉਹ ਨਾਮਜ਼ਦਗੀਆਂ ਜਦੋਂ ਕਲੀਅਰ ਹੋ ਜਾਂਦੀਆਂ ਨੇ, ਮਤਲਬ ਜਿਹੜੇ ਧਿਰਾਂ ਮੈਦਾਨ 'ਚ ਰਹਿ ਜਾਂਦੀਆਂ ਨੇ, ਉਦੋਂ ਬਾਅਦ 'ਚ ਹੀ ਸ਼ੁਰੂ ਹੁੰਦੀ ਹੁੰਦੀ ਹੈ।
ਹੂੰ ਜੀ ਹੂੰ
ਖੈਰ ਇੱਥੇ ਜ਼ੋਰ ਤਾਂ ਲੱਗੂਗਾ, ਹੈ ਨਾ।
ਬਿਲਕੁਲ।
ਔਰ ਇਹ ਤੋਂ ਬਾਅਦ 'ਚ ਜਿਹੜੀਆਂ ਚਾਰ ਹੋਰ ਹਲਕਿਆਂ 'ਚ ਵੀ ਹੋਣੀਆਂ ਨੇ, ਜਿਹ 'ਚ ਉਹ 'ਤੇ ਆਪਾਂ ਕੱਲ੍ਹ ਨੂੰ ਵਿਸਥਾਰ 'ਚ ਗੱਲਬਾਤ ਕਰ ਲਾਂਗੇ, ਖਾਸ ਕਰ ਗਿੱਦੜਬਾਹਾ 'ਤੇ, ਕਿਉਂਕਿ ਪੰਜਾਬ ਦਾ ਅਹਿਮ ਹਲਕਾ ਜਿੱਥੇ ਲੰਬਾ ਸਮੇਂ ਤੋਂ ਬਾਦਲ ਪਰਿਵਾਰ ਲੜਦਾ ਰਿਹਾ।
ਹੂੰ ਜੀ ਹੂੰ
ਫਿਰ ਹੁਣ ਰਾਜਾ ਵੜਿੰਗ ਜਿਹੜੇ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਆ, ਉਹ ਤਿੰਨ ਵਾਰੀ ਉੱਥੋਂ ਵਿਧਾਇਕ ਰਹੇ ਆ।
ਜੀ
ਹੁਣ ਕਾਂਗਰਸ ਦੀ ਲੋਕ ਸਭਾ ਚੋਣਾਂ 'ਚ ਭਾਵੇਂ ਪੋਜੀਸ਼ਨ ਪਿੱਛੇ ਚਲੀ ਗਈ ਹੈ, ਪਰ ਉੱਥੇ ਜਿਹੜੇ ਆਪਣੇ ਕਹਿ ਲਓ ਬਈ ਜਿਮਨੀ ਚੋਣ ਦੀ ਰਣਨੀਤੀ ਹੋਊ ਜਾਂ ਸਮੀਕਰਨ ਹੋਣਗੇ, ਉਹ ਤਾਂ ਵੱਖਰੇ ਹੋਣਗੇ।
ਹੂੰ ਹੂੰ
ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਸੁਖਬੀਰ ਬਾਦਲ ਵੀ ਉੱਥੋਂ ਉਤਰ ਸਕਦੇ ਨੇ ਚੋਣ ਮੈਦਾਨ 'ਚ, ਰਾਜਾ ਵੜਿੰਗ ਦੀ ਪਤਨੀ ਜਾ ਸਕਦੀ ਹੈ।
ਹੂੰ ਜੀ
ਆਪਾਂ ਕੱਲ੍ਹ ਇਹ 'ਤੇ ਵਿਸਥਾਰ ਨਾਲ ਗੱਲਬਾਤ ਕਰਾਂਗੇ। ਔਰ ਹੋਰ ਵੀ ਇੱਕ ਚਿਹਰਾ ਹੈਗਾ ਖਾਸ, ਉਹ ਲੁਧਿਆਣੇ ਜ਼ਿਲ੍ਹੇ ਨਾਲ ਜੁੜਿਆ ਹੋਇਆ ਚਿਹਰਾ ਕਾਂਗਰਸ ਦਾ, ਉਹਦੀ ਵੀ ਚਰਚਾ ਚੱਲ ਰਹੀ ਹੈ ਵੀ ਹੋ ਸਕਦਾ ਕਾਂਗਰਸ ਪਾਰਟੀ ਉਹਨੂੰ ਉੱਥੇ ਬਣਾ ਲਿਓ।
ਜੀ ਹੂੰ
ਆਪਾਂ ਕੱਲ੍ਹ ਵਿਸਥਾਰ 'ਚ ਉਹ ਹਲਕੇ ਦੀ ਕੀ ਪੋਜੀਸ਼ਨ ਆ ਉੱਥੇ ਜ਼ਿਕਰ ਕਰਾਂਗੇ। ਜਲੰਧਰ ਜਿਮਨੀ ਚੋਣ ਦੀਆਂ ਆਪਾਂ ਸਰਗਰਮੀਆਂ, ਪਿਛੋਕੜ ਉਮੀਦਵਾਰਾਂ ਦਾ ਅਤੇ ਜਿਹੜਾ ਹੈਗਾ ਕੀ ਰਣਨੀਤੀ ਹੈ ਮੁੱਢਲੇ ਦੌਰ 'ਚ, ਉਹ 'ਤੇ ਆਪਾਂ ਅੱਜ ਚਰਚਾ ਕਰ ਲਈ ਹੈ।
ਹੂੰ
ਅਤੇ ਇਸ ਜਿਮਨੀ ਚੋਣ ਨਾਲ ਤਾਂ ਲੋਕਾਂ ਦਾ ਇੰਟਰਸਟ ਆ ਜਿਹੜਾ ਖਾਸ ਕਰ ਵਿਦੇਸ਼ਾਂ 'ਚ ਵੀ ਬੈਠੇ ਪੰਜਾਬੀ ਆ, ਉਹ ਜੁੜਿਆ ਰਹੂਗਾ।
ਬਿਲਕੁਲ।
ਆਪਾਂ ਇੱਥੇ ਹਰ ਰੋਜ਼ ਦੀ ਤਰ੍ਹਾਂ ਜਿਹੜੀ ਹੈ ਚਰਚਾ ਨਾਲ ਦੀ ਨਾਲ ਲੈ ਕੇ ਚੱਲਾਂਗੇ ਜੀ।
ਹੂੰ ਤਾਂ ਅੱਗੇ ਗੱਲ ਕਰਦੇ ਹਾਂ ਵੀ ਆਂਦੇ ਹੀ ਮੋਦੀ ਸਰਕਾਰ ਵੱਲੋਂ ਜੋ ਹੈ ਕਿਸਾਨਾਂ ਦੇ ਹਿੱਤ 'ਚ ਕਈ ਵੱਡੇ ਫੈਸਲੇ ਲਏ ਗਏ ਨੇ, ਤਾਂ ਕਿਵੇਂ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਆਪਾਂ ਜਿਹੜੇ ਫੈਸਲਿਆਂ 'ਤੇ ਗੱਲਬਾਤ ਕਰਨ ਤੋਂ ਪਹਿਲਾਂ ਆਪਾਂ ਇਹ ਗੱਲ ਕਰ ਲਈਏ ਕਿ ਮੋਦੀ ਸਰਕਾਰ ਨੂੰ ਕਿਸਾਨਾਂ ਨੇ ਅਹਿਸਾਸ ਕਰਾ ਦਿੱਤਾ
ਹੂੰ ਹੂੰ
ਵੀ ਦੇਸ਼ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ ਜਾਂ ਦੇਸ਼ ਨੂੰ ਜਿਹੜਾ ਅੰਨ ਭੰਡਾਰ ਦੇਣ ਵਾਲੇ ਕਿਸਾਨ ਨੇ, ਅੰਨਦਾਤਾ, ਉਹਨਾਂ ਬਾਰੇ ਜਾਂ ਦੇਸ਼ ਦੀ ਜਿਹੜੀ ਕਹਿ ਲਓ ਵੀ ਆਰਥਿਕਤਾ ਦਾ ਵੀ ਮੇਨ ਜਿਹੜਾ ਸਰੋਤ ਹੈ ਜਾਂ ਪੰਜਾਬ ਦੀ ਆਰਥਿਕਤਾ ਦਾ ਕਹਿ ਲਈਏ ਉਹ ਖੇਤੀਬਾੜੀ ਹੈ, ਔਰ ਇਹਨਾਂ ਵੱਲ ਧਿਆਨ ਦੇਣਾ ਵੀ ਬਣਦਾ।
ਅੰਨਦਾਤਾ। ਹੂੰ ਹੂੰ ਜੀ ਹੂੰ
ਔਰ ਜੇ ਕਹਿ ਲਈਏ ਜਿਹੜੀ ਇੰਡਸਟਰੀ ਵੀ ਹੈ ਜਾਂ ਜਿਹੜਾ ਵਪਾਰੀ ਹੈ, ਵੱਡਾ ਵਪਾਰੀ ਵਰਗ ਵੀ ਕਿਸਾਨੀ ਦੇ ਧੰਦੇ ਨਾਲ ਹੀ, ਉਹਦੇ ਨਾਲ ਹੀ ਹਾਂ ਜੇ ਜੁੜਿਆ ਹੋਇਆ।
ਬਿਲਕੁਲ।
ਜੇ ਆਪਾਂ ਗੱਲ ਕਰ ਲਈਏ ਕਿ ਜਿਹੜੀ ਹੈ ਐਗਰੋ ਇੰਡਸਟਰੀ ਤਾਂ ਸਾਰੀ ਜੁੜੀ ਇਹਦੇ ਨਾਲ ਹੋਈ ਹੈ, ਹਨ।
ਹੂੰ ਜੀ
ਔਰ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਵੀ ਬਣਦਾ।
ਹੂੰ
ਔਰ ਜੇ ਕਹਿ ਲਈਏ ਪੰਜਾਬ 'ਚ, ਦੇਸ਼ 'ਚ ਲੰਬੇ ਚੱਲੇ ਕਿਸਾਨੀ ਸੰਘਰਸ਼, ਡੇਢ ਸਾਲ ਤਿੰਨ ਕਾਨੂੰਨਾਂ ਦੇ ਖਿਲਾਫ ਜਿਹੜਾ ਚੱਲਿਆ ਸੰਘਰਸ਼ ਹੈ, ਜਿਹਦੇ 'ਚ ਪੂਰੇ ਦੇਸ਼ ਦੇ ਕਿਸਾਨਾਂ ਨੇ ਭਾਗ ਲਿਆ ਔਰ ਉਹ ਬੜਾ ਵੱਡਾ ਇੱਕ ਇਤਿਹਾਸਕ ਜਿਹੜਾ ਸੰਘਰਸ਼ ਹੋਇਆ ਸਰਕਾਰ ਦੇ ਖਿਲਾਫ।
ਹੂੰ
ਔਰ ਮੋਦੀ ਸਰਕਾਰ ਜਿਹਨੂੰ ਕਹਿ ਲਏ ਕਹਿ ਸਕਦੇ ਸੀ ਵੀ ਡਿਕਟੇਟਰ ਸਰਕਾਰ ਹੈ, ਕਹਿ ਰਹੇ ਸੀ ਵੀ ਇਹ ਝੁਕਦੀ ਨਹੀਂ ਸਰਕਾਰ, ਬੈਕਫੁੱਟ 'ਤੇ ਨਹੀਂ ਜਾਂਦੀ, ਔਰ ਕਿਸਾਨਾਂ ਦੇ ਸੰਘਰਸ਼ ਨੇ ਸਰਕਾਰ ਨੂੰ ਬੈਕਫੁੱਟ 'ਤੇ ਵੀ ਧੱਕਤਾ ਸੀ।
ਹੂੰ ਹੂੰ ਹੂੰ
ਆਖਰ ਵਾਪਸ ਆ ਕੇ ਉਹਨਾਂ ਨਾਲ ਗੱਲਬਾਤ ਕਰਨੀ ਪਈ ਸੀ, ਹੈ ਨਾ।
ਜੀ
ਪਰ ਇਹਦੇ ਨਾਲ ਹੀ ਸਰਕਾਰ ਨੇ ਜਿਹੜਾ ਉਹਨਾਂ ਨਾਲ ਜਦੋਂ ਗੱਲਬਾਤ ਹੋਈ ਹੈ, ਜਿਹੜੇ ਵਾਅਦੇ ਕੀਤੇ ਸੀ ਉਹ ਸਰਕਾਰ ਭੁੱਲ ਗਈ ਸੀ। ਫਿਰ ਕਿਸਾਨਾਂ ਨੇ ਫਿਰ ਤੁਹਾਨੂੰ ਯਾਦ ਹੋਊ election ਤੋਂ ਪਹਿਲਾਂ ਦਿੱਲੀ ਵੱਲ ਨੂੰ ਚਾਲੇ ਪਾਏ ਸੀ।
ਹੂੰ
ਅਜੇ ਵੀ ਕਿਸਾਨ ਜਿਹੜੇ ਬਾਰਡਰਾਂ 'ਤੇ ਹੀ ਬੈਠੇ ਆ, ਉਹਨਾਂ ਨੂੰ ਹਰਿਆਣੇ 'ਚ ਹੀ ਨਹੀਂ ਸੀ ਐਂਟਰ ਹੋਣ ਦਿੱਤਾ ਗਿਆ, ਜਿਹੜੇ ਖਨੌਰੀ ਬਾਰਡਰ 'ਤੇ, ਆਪਣੇ ਸਿੰਘੂ ਬਾਰਡਰ 'ਤੇ ਬੈਠੇ ਨੇ, ਹੈ ਨਾ, ਔਰ ਸ਼ੰਭੂ ਸ਼ੰਭੂ ਬਾਰਡਰ 'ਤੇ, ਹੈ ਨਾ।
ਜੀ ਹੂੰ ਜੀ, ਸ਼ੰਭੂ ਬਾਰਡਰ।
ਹੂੰ ਔਰ ਉੱਥੇ ਅਜੇ ਵੀ ਕਿਸਾਨ ਉਵੇਂ ਡਟੇ ਹੋਏ ਨੇ। ਪਰ ਚੋਣਾਂ ਦੇ ਦੌਰਾਨ ਜਿਹੜਾ ਹੈ ਭਾਜਪਾ ਨੇ ਕਈ ਤਰ੍ਹਾਂ ਦੇ ਪੱਤੇ ਖੇਡ ਕੇ ਦੇਖੇ, ਕਿਸਾਨਾਂ ਨੂੰ ਪਾਸੇ ਰੱਖ ਕੇ ਉਹਨਾਂ ਨੇ ਖਾਸ ਕਰ ਪੰਜਾਬ 'ਚ ਵੀ ਖੇਡ ਕੇ ਦੇਖਿਆ ਵੀ ਅਸੀਂ ਸ਼ਾਇਦ ਸਫਲ ਹੋ ਜਾਈਏ।
ਹੂੰ
ਦੇਖੋ ਜਿਹੜੀ ਇਹ ਕਿਸਾਨਾਂ ਦੀ ਲੜਾਈ ਹੈ, ਉਹ 'ਚ ਜੇ ਕਹਿ ਲਓ ਜੇ ਯੂਪੀ ਦੇ ਕਿਸਾਨ ਸੀ ਜਾਂ ਰਾਜਸਥਾਨ ਦੇ ਸੀ, ਹਰਿਆਣਾ ਦੇ ਸੀ, ਤੇ ਉਹਨਾਂ ਸਾਰਿਆਂ ਥਾਵਾਂ 'ਤੇ ਜਿਹੜੀ ਇਹ ਭਾਜਪਾ ਦਾ ਵੋਟ ਬੈਂਕ ਪ੍ਰਭਾਵਿਤ ਹੋਇਆ ਔਰ ਇੱਕ ਸੌ ਦੋ ਸੌ ਚਾਲੀਆਂ 'ਤੇ ਸਿਮਟੀ ਹੈ ਭਾਜਪਾ।
ਹੂੰ ਜੀ। ਹੂੰ
ਔਰ ਭਾਜਪਾ ਨੂੰ ਖਾਸ ਕਰ ਅਹਿਸਾਸ ਹੋ ਗਿਆ ਵੀ ਕਿਸਾਨੀ ਨੂੰ ਸਾਨੂੰ ਨਾਲ ਲੈ ਕੇ ਚੱਲਣਾ ਪਊ, ਕਿਸਾਨੀ ਦੀਆਂ ਜਿਹੜੀਆਂ ਮੰਗਾਂ ਨੇ, ਕਿਸਾਨ ਜਥੇਬੰਦੀਆਂ ਦੇ ਮੁੱਦੇ ਨੇ, ਉਹਨਾਂ 'ਤੇ ਸਰਕਾਰ ਨੂੰ ਧਿਆਨ ਦੇਣਾ ਪਊਗਾ, ਨਾ ਕਿ ਮਤਲਬ ਉਹਦਾ ਬਦਲ ਲੱਭਣਾ ਪਊਗਾ।
ਹੂੰ ਜੀ। ਹੂੰ
ਇਹ ਤਾਂ ਨਹੀਂ ਹੈ ਵੀ ਜੇ ਉਹ ਬੰਦੇ ਸੰਘਰਸ਼ ਕਰ ਰਹੇ ਆ, ਸਰਕਾਰ ਨੂੰ ਅਹਿਸਾਸ ਕਰਾਉਣ ਲਈ ਐਜੀਟੇਸ਼ਨ ਕਰ ਰਹੇ ਆ, ਉਹਨਾਂ ਦੀ ਗੱਲ ਸੁਣਨੀ ਬਣਦੀ ਆ, ਉਹਨਾਂ ਦੇ ਮਸਲਿਆਂ, ਸਰਕਾਰ ਦਾ ਫਰਜ਼ ਬਣਦਾ ਕਿ ਉਹਨਾਂ ਦੇ ਮਸਲੇ ਮੁੱਦਿਆਂ ਨੂੰ ਸੁਣੇ, ਉਹਨਾਂ ਦਾ ਹੱਲ ਕਰੇ।
ਬਿਲਕੁਲ। ਹੂੰ
ਇਹਦਾ ਮਤਲਬ ਇਹ ਥੋੜ੍ਹੀ ਵੀ ਉਹਨਾਂ ਨੂੰ ਪਾਸੇ ਹੀ ਕਰ ਦਿਓ ਜਾਂ ਅੱਤਵਾਦੀ ਵੱਖਵਾਦੀ ਕਹਿ ਦਿਓ, ਹੈ ਨਾ।
ਜੀ ਹੂੰ
ਇਹ ਇਹ ਸਭ ਕੁਛ ਹੋਈ ਹੈ, ਤੁਸੀਂ ਸਾਰਾ ਕੁਛ ਫਰੋਲਿਆ। ਪਰ ਇਹ ਚੰਗਾ ਕਦਮ ਆ, ਭਾਵੇਂ ਜਿਹੜਾ ਸਰਕਾਰ ਨੇ ਉਹ ਇੱਕ ਜਿਹੜੀ ਕਿਹੜੀ ਨੀਤੀ ਆਪਣੇ ਸਨਮਾਨ ਨੀਤੀ, ਹੈ ਨਾ, ਉਹ ਚੰਗੀ ਗੱਲ ਆ।
ਕਿਸਾਨ ਸਨਮਾਨ ਜੀ
ਮੋਦੀ ਨੇ ਆਉਂਦਿਆਂ ਹੀ ਜਿਹੜੀ ਕਿਸ਼ਤ ਆ, ਸਤਾਰ੍ਹਵੀਂ ਕਿਸ਼ਤ ਪਾਈ ਹੈ ਜਿਹੜੀ ਸਾਰੇ ਕਿਸਾਨਾਂ ਦੇ, ਦੇਸ਼ ਦੇ ਕਿਸਾਨਾਂ ਦੇ ਔਰ ਪੰਜਾਬ ਦੇ ਕਿਸਾਨਾਂ ਦੇ ਵੀ ਉਹ ਪਈ ਹੈ।
ਜੀ
ਔਰ ਉਹਦੇ ਨਾਲ ਹੀ ਜਿਹੜਾ ਦੂਜਾ ਫੈਸਲਾ, ਜਿਹੜੀਆਂ ਚੌਦਾਂ ਫਸਲਾਂ 'ਤੇ ਸਰਕਾਰ ਨੇ ਐਮ ਐਸ ਪੀ ਦਾ ਫੈਸਲਾ ਕੀਤਾ ਔਰ ਝੋਨੇ ਦੀ ਜਿਹੜੀ ਫਸਲ ਆ ਉਹ 'ਤੇ ਇੱਕ ਸੌ ਸਤਾਰਾਂ ਰੁਪਏ ਸ਼ਾਇਦ ਵਾਧਾ ਕੀਤਾ ਅਤੇ ਤੇਈ ਸੌ ਪ੍ਰਤੀ ਮਤਲਬ ਕੁਆਂਟਲ ਵਿਕੂਗਾ ਹੁਣ ਝੋਨਾ।
ਹੂੰ ਹੂੰ
ਅਤੇ ਹੋਰ ਵੀ ਜਿਹੜੀਆਂ ਨੇ ਕਪਾਹ ਹੈ, ਮੂੰਗੀ ਆ, ਮੱਕੀ ਆ, ਤਿਲ ਨੇ, ਆਪਣੀ ਮੂੰਗਫਲੀ ਆ, ਹੋਰ ਟੋਟਲ ਚੌਦਾਂ ਹੈਗੀਆਂ ਨੇ ਫਸਲਾਂ ਜਿਨ੍ਹਾਂ 'ਤੇ ਐਮ ਐਸ ਪੀ 'ਚ ਵਾਧਾ ਕੀਤਾ ਔਰ ਜਾਂ ਐਮ ਐਸ ਪੀ ਦੇਣ ਦਾ।
ਹੂੰ
ਮੂੰਗੀ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਨੇ ਪਿਛਲੀ ਵਾਰੀ ਮੂੰਗੀ ਅਤੇ ਮੱਕੀ 'ਤੇ ਤਾਂ ਪੰਜਾਬ ਸਰਕਾਰ ਨੇ ਵੀ ਦਿੱਤੀ ਸੀ, ਐਮ ਐਸ ਪੀ ਦੇ ਰੇਟ ਮੁਤਾਬਕ ਹੀ ਖਰੀਦੀ ਸੀ।
ਜੀ
ਔਰ ਜਗਰਾਉਂ ਜਿਹੜੀ ਹੈ ਏਸ਼ੀਆ ਦੀ ਦੂਜੀ ਵੱਡੀ ਮੰਡੀ ਹੈ ਜਗਰਾਉਂ, ਔਰ ਮੂੰਗੀ ਦੀ ਇਹ ਹੱਬ ਹੈ, ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਾ, ਪੂਰੇ ਪੰਜਾਬ 'ਚੋਂ ਜਿਹੜੇ ਮੂੰਗੀ ਦੇ ਹੈਗੀ ਆ ਮਤਲਬ ਕਿਸਾਨ, ਉਹ ਇੱਥੇ ਲੈ ਕੇ ਆਉਂਦੇ ਆ ਮੂੰਗੀ।
ਹੂੰ ਹੂੰ ਜੀ। ਹੂੰ
ਇੱਥੇ ਇਕੱਲੀ ਸਰਕਾਰ ਹੀ ਨਹੀਂ, ਇੱਥੇ ਵਪਾਰੀ ਵੀ, ਇੱਥੇ ਮੂੰਗੀ ਨਾਲ ਸੰਬੰਧਿਤ ਇੰਡਸਟਰੀ ਵੀ ਕਾਫੀ ਹੈ, ਮਿੱਲਾਂ ਨੇ ਜਿਹੜੀਆਂ ਪੋਲਿਸ਼ ਕਰਦੀਆਂ ਮਿੱਲਾਂ, ਔਰ ਉਹ ਮੂੰਗੀ ਪੈਕ ਹੋ ਕੇ ਜਾਂਦੀ ਹੈ, ਇਹ ਇੱਥੇ ਕਾਫੀ ਵੱਡੀ ਹੈ।
ਹੂੰ ਜੀ।
ਔਰ ਪਿਛਲੀ ਵਾਰੀ ਸਰਕਾਰ ਨੇ ਐਮ ਐਸ ਪੀ ਦਿੱਤੀ ਵੀ ਸੀ। ਖੈਰ ਗੱਲ ਕਰੀਏ ਤਾਂ ਪੰਜਾਬ ਸਰਕਾਰ ਨੇ ਵੀ ਵਾਅਦਾ ਕੀਤਾ ਸੀ ਵੀ ਅਸੀਂ ਜੇ ਕੇਂਦਰ ਨਹੀਂ ਦੇਊਗਾ ਤਾਂ ਅਸੀਂ ਐਮ ਐਸ ਪੀ ਦੇ ਦਿਆਂਗੇ ਪੰਜਾਬ ਵਾਲਿਆਂ ਨੂੰ।
ਜੀ। ਹੂੰ
ਜਿਹੜੇ ਮੈਡਮ ਜਿਨ੍ਹਾਂ ਦਾ ਵਿਆਹ ਹੋਇਆ ਕੱਲ੍ਹ ਕੇ ਪਰਸੋਂ, ਅਨਮੋਲ ਗਗਨ ਮਾਨ, ਉਹਨਾਂ ਨੇ ਤਾਂ ਮਤਲਬ ਬਿਨਾਂ ਸੋਚੇ ਸਮਝੇ ਉਹਨਾਂ ਦੀ ਵੀਡੀਓ ਵੀ ਬੜੀ Viral ਹੋਈ ਹੈ, ਸੁਣੀ ਹੋਊ ਤੁਸੀਂ ਸ਼ਾਇਦ, ਹੈ ਨਾ।
ਅਨਮੋਲ ਗਗਨ ਹੂੰ ਜੀ ਜੀ।
ਅਤੇ ਖੈਰ ਏਡੇ ਵੱਡੇ ਫਿਰ ਵਾਅਦਿਆਂ 'ਤੇ ਸਟੈਂਡ ਕਰਨਾ ਔਖਾ ਵੀ ਹੋ ਜਾਂਦਾ।
ਬਿਲਕੁਲ।
ਆਹ ਸਰਕਾਰ ਹੁਣ bhagwant mann ਸਾਹਿਬ ਆ ਲੋਕ ਸਭਾ ਚੋਣਾਂ 'ਚ ਇਸ ਮੁੱਦੇ ਤੋਂ ਪੈਰ ਪਿੱਛੇ ਖਿੱਚ ਗਏ ਸੀ, ਹੈ ਨਾ।
ਹੂੰ
ਅਤੇ ਖੈਰ ਸਰਕਾਰ, ਮੋਦੀ ਸਰਕਾਰ ਦਾ ਇਹ ਚੰਗਾ ਕਦਮ ਹੈ, ਇਸ ਪਾਸੇ ਤੁਰੀ ਤਾਂ ਸਹੀ, ਪਰ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਸੰਘਰਸ਼ ਦਾ ਸਿੱਟਾ ਸਾਡੇ ਦਾ, ਜਾਂ ਜੇ ਅਸੀਂ ਅਹਿਸਾਸ ਕਰਾਇਆ ਨਾ ਪੰਜਾਬ 'ਚ ਜਾਂ ਹਰਿਆਣੇ 'ਚ ਜਾਂ ਰਾਜਸਥਾਨ 'ਚ, ਖਾਸ ਕਰ ਦੋਨਾਂ ਪੰਜਾਬ ਅਤੇ ਹਰਿਆਣੇ 'ਚ ਤਾਂ ਬਹੁਤ ਜ਼ਿਆਦਾ ਭਾਜਪਾ ਦਾ ਵਿਰੋਧ ਹੋਇਆ, ਹੈ ਨਾ, ਭਾਜਪਾ ਦੇ ਉਮੀਦਵਾਰਾਂ ਦਾ।
ਹੂੰ ਹੂੰ ਜੀ।
ਅਤੇ ਜਦੋਂ ਵਿਰੋਧ ਹੋਇਆ ਤਾਂ ਫਿਰ ਅਹਿਸਾਸ ਤਾਂ ਕਰਦੀ ਹੈ ਸਰਕਾਰ, ਹੈ ਨਾ।
ਬਿਲਕੁਲ।
ਔਰ ਚੰਗੀ ਗੱਲ ਹੈ ਕਿਸਾਨਾਂ ਦੇ ਹਿੱਤ 'ਚ ਸਰਕਾਰ ਕਦਮ ਚੁੱਕੇ, ਔਰ ਜੇ ਕਿਸਾਨੀ ਮਜ਼ਬੂਤ ਹੋਊਗੀ ਦੇਸ਼ ਦੀ ਤਾਂ ਸਾਰੀ ਜਿਹੜੀ ਆਰਥਿਕਤਾ ਹੀ ਮਜ਼ਬੂਤ ਹੋਊਗੀ, ਹੋਰ ਵਰਗ, ਵਪਾਰੀ ਵਰਗ, ਮਜ਼ਦੂਰ ਵਰਗ, ਸਾਰੇ ਨੂੰ ਆਰਥਿਕ ਹੁਲਾਰਾ ਮਿਲੂਗਾ, ਕਿਉਂਕਿ ਮਜ਼ਦੂਰ ਵੀ ਵੱਡੀ ਜਮਾਤ ਹੈ, ਮਜ਼ਦੂਰ ਜਮਾਤ ਵੀ ਕਿਸਾਨੀ ਦੇ ਉਸ ਖੇਤੀਬਾੜੀ ਦੇ ਧੰਦੇ ਨਾਲ ਹੀ ਜੁੜੀ ਹੋਈ ਹੈ, ਹੈ ਨਾ।
ਹੂੰ ਬਿਲਕੁਲ। ਹੂੰ
ਔਰ ਇਹ ਦੋ ਚੰਗੇ ਫੈਸਲੇ ਨੇ। ਭਾਵੇਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਬਲਵੀਰ ਸਿੰਘ ਰਾਜੇਵਾਲ ਆ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਨੇ, ਉਹਨਾਂ ਨੇ ਮਤਲਬ ਇਹਨੂੰ ਰੱਦ ਕੀਤਾ ਜਿਹੜਾ ਕੇਂਦਰ ਨੇ ਦਿੱਤਾ ਨਾ ਇਹ ਪੈਕੇਜ, ਜਾਂ ਉਹਨਾਂ ਨੇ ਕਿਹਾ ਅਸੀਂ ਆਹ ਐਮ ਐਸ ਪੀ ਦੇਵਾਂਗੇ, ਆਹ ਕਰਾਂਗੇ, ਉਹਨਾਂ ਨੇ ਇਹਨੂੰ ਰੱਦ ਕਰਦਿਆਂ ਕਿਹਾ ਕਿ ਸਰਕਾਰ, ਭਾਜਪਾ ਸਰਕਾਰ ਆ ਜਿਹੜੀ, ਉਹ ਵੋਟਾਂ 'ਚ ਤਾਂ ਵਾਅਦਾ ਕਰ ਰਹੀ ਸੀ ਵੀ ਝੋਨੇ ਨੂੰ ਇਕੱਤੀ ਸੌ ਨਾਲ ਖਰੀਦਾਂਗੇ ਝੋਨਾ, ਪਰ ਹੁਣ ਇਹ ਜਿਹੜਾ ਤੇਈ ਸੌ ਤੱਕ ਹੀ ਕੀਤਾ, ਉਹਨਾਂ ਨੇ ਇਹਨੂੰ ਰੱਦ ਕੀਤਾ।
ਹੂੰ ਹੂੰ ਹੂੰ
ਖੈਰ ਸਰਕਾਰ, ਮੋਦੀ ਸਰਕਾਰ ਨੂੰ ਇਹ ਜ਼ਰੂਰ ਚਾਹੀਦਾ ਕਿ ਜਿਹੜੇ ਜਿਸ ਤਰ੍ਹਾਂ ਪਹਿਲਾਂ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਗੱਲਬਾਤ ਰਾਹੀਂ ਜਿਹੜਾ ਇੱਕ ਟੇਬਲ 'ਤੇ ਬੈਠ ਕੇ ਕਿਸਾਨਾਂ ਨਾਲ ਉਹਨਾਂ ਨੇ ਵਾਅਦੇ ਕੀਤੇ ਸੀ ਜਾਂ ਉਹਨਾਂ ਦੀਆਂ ਮੰਗਾਂ ਮੰਨੀਆਂ ਸੀ, ਤਾਂ ਸਰਕਾਰ ਨੂੰ ਜ਼ਰੂਰ ਚਾਹੀਦਾ ਜੇ ਇਸ ਰਸਤੇ ਤੁਰੀ ਹੈ ਮੋਦੀ ਸਰਕਾਰ ਤਾਂ ਉਹਨਾਂ ਨੂੰ ਕਿਸਾਨ ਜਥੇਬੰਦੀਆਂ ਜਿਹੜੀਆਂ ਕਿਸਾਨ ਹਿੱਤਾਂ ਨੂੰ ਲੈ ਕੇ ਸੰਘਰਸ਼ ਕਰਦੀਆਂ ਪਈਆਂ ਨੇ, ਲੰਬੇ ਸਮੇਂ ਤੋਂ ਲੜ ਰਹੀਆਂ ਨੇ, ਔਰ ਜਿਹੜੇ ਸੈਂਕੜੇ ਕਿਸਾਨ ਨੇ ਇਸ ਸੰਘਰਸ਼ 'ਚ ਸ਼ਹੀਦ ਵੀ ਹੋ ਗਏ ਨੇ, ਬਹੁਤ ਸਾਰੇ ਕਿਸਾਨਾਂ 'ਤੇ ਪਰਚੇ ਦਰਜ ਹੋਏ ਨੇ, ਬਹੁਤ ਸਾਰੇ ਕਿਸਾਨਾਂ ਦੀਆਂ ਜਿਹੜੇ ਜਿਵੇਂ ਕਹਿ ਲਓ ਵੀ ਲੜਦਿਆਂ ਦੀਆਂ ਅੱਖਾਂ ਚਲੀਆਂ ਗਈਆਂ, ਤੁਹਾਨੂੰ ਯਾਦ ਹੋਊਗਾ ਅੱਥਰੂ ਗੈਸ ਦੇ ਜਿਹੜੇ ਗੋਲੇ ਡਿੱਗੇ ਆ, ਬਹੁਤ ਸਾਰੇ ਕਿਸਾਨਾਂ ਨੂੰ ਕਈ ਅਪਾਹਜ ਵੀ ਹੋਏ ਨੇ।
ਜੀ। ਹੂੰ ਹੂੰ ਜੀ। ਹੂੰ ਜੀ।
ਮਤਲਬ ਇਸ ਲੜਾਈ 'ਚ ਜਿਹੜੀਆਂ ਕਿਸਾਨ ਜਥੇਬੰਦੀਆਂ ਅਗਵਾਈ ਕਰਦੀਆਂ ਰਹੀਆਂ ਇਸ ਲੜਾਈ ਦੀ, ਸਰਕਾਰ ਨੂੰ ਚਾਹੀਦਾ ਕਿ ਉਹਨਾਂ ਨਾਲ ਤਾਲਮੇਲ ਕਰਕੇ ਜਾਂ ਉਹਨਾਂ ਜਿਹੜੇ ਬਹੁਤ ਸਾਰੇ ਜਿਹੜੇ ਰਾਜੇਵਾਲ ਜਾਂ ਹੋਰ ਵੀ ਕਈ ਕਿਸਾਨ ਆਗੂ ਆ, ਉਹ ਕਿਸਾਨਾਂ ਦੀ ਜ਼ਮੀਨੀ ਲੈਵਲ 'ਤੇ ਜਿਹੜੀਆਂ ਜੁੜੀਆਂ ਹੋਈਆਂ ਛੋਟੇ ਕਿਸਾਨਾਂ ਦੀਆਂ, ਉਹਨਾਂ ਦੀਆਂ ਮੰਗਾਂ, ਉਹਨਾਂ ਨੂੰ ਕਿਸ ਤਰ੍ਹਾਂ ਆਰਥਿਕ ਤੌਰ 'ਤੇ ਮਜ਼ਬੂਤ ਕੀਤਾ ਜਾ ਸਕਦਾ, ਉਹਨਾਂ ਨੂੰ ਕਰਜ਼ ਜਾਲ ਚੋਂ ਕਿਵੇਂ ਕੱਢਿਆ ਜਾ ਸਕਦਾ, ਉਹਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ 'ਤੇ ਬੀਮਾ ਯੋਜਨਾ ਨੂੰ ਕਿਸ ਤਰ੍ਹਾਂ ਲਾਗੂ ਕੀਤਾ ਜਾ ਸਕਦਾ, ਜਾਂ ਹੋਰ ਵੀ ਜਿਹੜੇ ਫੈਸਲੇ ਨੇ, ਉਹ ਜੇ ਸਰਕਾਰ ਤੁਰੀ ਹੈ ਇਸ ਰਸਤੇ ਤਾਂ ਚੰਗੀ ਗੱਲ ਆ, ਸ਼ੁਭ ਸ਼ਗਨ ਆ।
ਬਿਲਕੁਲ। ਹੂੰ ਜੀ। ਹੂੰ
ਪਰ ਸਰਕਾਰ ਨੂੰ ਉਹਨਾਂ ਕਿਸਾਨ ਆਗੂਆਂ ਨੂੰ ਜ਼ਰੂਰ ਕੌਨਫੀਡੈਂਸ ਲੈਣਾ ਚਾਹੀਦਾ, ਉਹਨਾਂ ਨਾਲ ਮੀਟਿੰਗ ਕਰਕੇ ਇੱਕ ਜਿਹੜੀ ਜਿਹੜੀ ਇਸ ਮੁੱਦੇ 'ਤੇ ਕਮੇਟੀ ਹੈ ਜਾਂ ਖੇਤੀਬਾੜੀ ਵਿਭਾਗ ਹੈ ਕੇਂਦਰ ਦਾ, ਤਾਂ ਉਹ ਕਿਸਾਨ ਜਥੇਬੰਦੀਆਂ ਨਾਲ ਵੀ ਤਾਲਮੇਲ 'ਚ ਹੋ ਕੇ ਜਿਹੜੇ ਫੈਸਲੇ ਲਵੇ, ਇਹ ਚੰਗਾ ਔਰ ਵਧੀਆ ਸੰਕੇਤ ਹੋਊਗਾ ਜੀ।
ਹੂੰ ਤਾਂ ਅੱਗੇ ਗੱਲ ਕਰਦੇ ਵੀ ਪੰਜਾਬ ਸਰਕਾਰ ਵੱਲੋਂ ਇੱਕ ਆਂਗਣਵਾੜੀ ਵਰਕਰ ਤੇ ਕਿਉਂ ਗੁੱਸਾ ਕੱਢਿਆ ਗਿਆ?
ਖੈਰ, ਤੁਹਾਡਾ ਸਵਾਲ ਬੜਾ ਵਧੀਆ ਹੈ।
ਹੂੰ
aam aadmi party ਨੇ, ਕਿਉਂਕਿ aam aadmi party ਵਿਸ਼ਲੇਸ਼ਣ ਕਰਦੀ ਪਈ ਹੈ ਵੀ ਸਾਨੂੰ ਕਿੱਥੋਂ ਕਿੱਥੋਂ ਮਾਰ ਪਈ ਹੈ, ਕਿਉਂ ਅਸੀਂ ਇੰਨਾ ਪਿੱਛੇ ਚਲੇ ਗਏ ਹਾਂ।
ਜੀ।
ਅਤੇ ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਜਿੱਥੇ bhagwant mann ਸਾਹਿਬ ਥਾਂ ਥਾਂ ਮੀਟਿੰਗਾਂ ਕਰਦੇ ਪਏ ਨੇ, ਸਾਰੇ ਅਧਿਕਾਰੀਆਂ ਨੂੰ ਉਹ ਕਰ ਰਹੇ ਨੇ, ਅਤੇ ਹੋ ਸਕਦਾ ਫਿਰ ਕਈਆਂ 'ਤੇ ਜਿਨ੍ਹਾਂ ਨੇ ਸਾਥ ਨਾ ਦਿੱਤਾ ਹੋਵੇ ਉਹਨਾਂ 'ਤੇ ਗੁੱਸਾ ਵੀ ਸਰਕਾਰ ਕੱਢਦੀ ਹੁੰਦੀ ਹੈ, ਹੈ ਨਾ, ਕਿਸੇ ਢੰਗ ਤਰੀਕੇ ਨਾਲ।
ਹੂੰ ਜੀ।
ਇਹ ਹੈਗੇ ਨੇ ਆਂਗਣਵਾੜੀ ਵਰਕਰ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਬੀਬੀ ਹਰਗੋਬਿੰਦ ਕੌਰ ਨੇ।
ਹੂੰ
ਔਰ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜੀ ਆਂਗਣਵਾੜੀ ਇੰਪਲਾਈਜ਼ ਫੈਡਰੇਸ਼ਨ ਹੈ ਇੰਡੀਆ ਦੀ, ਉਹਦੇ ਪ੍ਰਧਾਨ ਵੀ ਨੇ। ਤੁਸੀਂ ਦੇਖਿਆ ਹੋਊ ਕਿ ਇਹਨਾਂ ਨੇ ਆਂਗਣਵਾੜੀ ਵਰਕਰਾਂ ਦੇ ਹੱਕ 'ਚ ਪਿਛਲੇ ਸਮੇਂ 'ਚ ਬੜੇ ਵੱਡੇ ਸੰਘਰਸ਼ ਵੀ ਲੜੇ ਆ, ਔਰ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਕਾਂਗਰਸ ਪਾਰਟੀ ਨੇ ਜਾਂ ਵਾਅਦੇ ਕੀਤੇ ਸੀਗੇ, ਉਹ 'ਚ ਜਿਹੜੀ ਹੈ ਇੰਡੀਆ ਗਰੁੱਪ ਨੇ ਜਾਂ ਕਾਂਗਰਸ ਪਾਰਟੀ ਨੇ ਇਹ ਵਾਅਦਾ ਵੀ ਆਂਗਣਵਾੜੀ ਵਰਕਰਾਂ ਨਾਲ ਵੀ ਵਾਅਦਾ ਕੀਤਾ ਸੀ ਵੀ ਆਉਂਦੇ ਅਸੀਂ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਵਧਾਵਾਂਗੇ, ਮਨਰੇਗਾ ਜਿਹੜੇ ਮਜ਼ਦੂਰ ਨੇ ਉਹਨਾਂ ਦਾ ਜਿਹੜਾ ਦਿਹਾੜੀ ਆ ਉਹ ਉਹ ਵਧਾਵਾਂਗੇ, ਉਹ 'ਚ ਵਾਧਾ ਕਰਾਂਗੇ।
ਜੀ। ਜੀ। ਹੂੰ
ਪਰ ਖੈਰ ਉਹ ਤਾਂ ਸੱਤਾ 'ਚ ਨਹੀਂ ਆਏ, ਉਹ ਵਾਅਦੇ ਰਹਿ ਗਏ। ਪਰ ਜਿਹੜੀ ਇਹ ਗੱਲ ਕਰੀਏ, ਇਹ ਜਿਹੜੇ ਬੀਬੀ ਨੇ ਇਹਨਾਂ ਦੀ ਅਗਵਾਈ 'ਚ ਵੱਡੇ ਸੰਘਰਸ਼ ਲੜੇ ਗਏ ਨੇ, ਔਰ ਇਹ akali dal ਦੇ ਮਹਿਲਾ ਵਿੰਗ ਦੇ ਪ੍ਰਧਾਨ ਸੀ, ਪ੍ਰਧਾਨ ਨੇ ਮੌਜੂਦਾ।
ਜੀ। ਹੂੰ
ਔਰ ਮੈਨੂੰ ਪਤਾ ਲੱਗਿਆ ਅੱਜ ਦੇ ਮੀਡੀਆ 'ਚ ਵੀ ਇਹ ਸੁਰਖੀ ਹੈ ਕਿ ਉਹਨਾਂ ਨੂੰ ਜਿਹੜਾ ਜੋਬ ਤੋਂ ਹਟਾ ਦਿੱਤਾ ਗਿਆ, ਹਾਲਾਂਕਿ ਉਹਨਾਂ ਦੀਆਂ ਚੌਂਤੀ ਸਾਲ ਦੀਆਂ ਸੇਵਾਵਾਂ ਨੇ।
ਹੂੰ
ਪਿੰਡ ਹੈਗਾ ਚੱਕ ਸਿੰਘ ਵਾਲਾ 'ਚ, ਜਿੱਥੇ ਉਹਨਾਂ ਦੀਆਂ ਆਂਗਣਵਾੜੀ ਸੈਂਟਰ 'ਚ ਸੇਵਾਵਾਂ ਨੇ, ਉਹਨਾਂ ਨੂੰ ਉੱਥੋਂ ਹਟਾ ਦਿੱਤਾ ਗਿਆ।
ਹੂੰ
ਜਿਹੜਾ ਇਸ ਤਰੀਕੇ ਜਿਹੜਾ ਹੈਗਾ ਸਮਾਜਿਕ ਸੁਰੱਖਿਆ ਅਤੇ ਬਾਲ ਵਿਕਾਸ ਵਿਭਾਗ ਜਿਹਦੇ ਅੰਡਰ ਹੈਗੇ ਨੇ ਆਂਗਣਵਾੜੀ ਸੈਂਟਰ, ਉਹਨਾਂ ਵੱਲੋਂ ਪੰਜਾਬ ਦੇ ਇਸ ਵਿਭਾਗ ਵੱਲੋਂ ਇੱਕ ਲੈਟਰ ਜਾਰੀ ਕਰਕੇ ਉਹਨਾਂ ਨੂੰ ਇਹ ਇਸ ਕਰਕੇ ਹਟਾ ਦਿੱਤਾ ਗਿਆ ਕਿ ਉਹਨਾਂ ਦੀਆਂ ਹਾਜ਼ਰੀਆਂ ਘੱਟ ਨੇ।
ਜੀ। ਹੂੰ
ਹੁਣ ਜਦੋਂ ਬੰਦਾ ਕਿਸੇ ਰਾਜਨੀਤਿਕ ਉਹ 'ਚ ਚਲਾ ਜਾਂਦਾ, ਤੁਹਾਨੂੰ ਵੀ ਪਤਾ ਪਾਰਟੀ 'ਚ ਜਾਂ ਕਿਸੇ ਜਥੇਬੰਦਕ ਤੌਰ 'ਤੇ ਉਹਦੀ ਅਗਵਾਈ ਕਰਦਾ, ਤਾਂ ਫਿਰ ਹਾਜ਼ਰੀਆਂ ਤਾਂ ਘੱਟ ਹੀ ਜਾਂਦੀਆਂ ਹੁੰਦੀਆਂ, ਹੈ ਨਾ।
ਜੀ। ਹੂੰ ਬਿਲਕੁਲ।
ਅਤੇ ਉਹਦੇ ਨਾਲ ਹੀ ਅੱਜ ਜਿਹੜਾ ਸ਼੍ਰੋਮਣੀ akali dal ਦੇ ਸੁਖਬੀਰ ਸਿੰਘ badal ਜਿਹੜੇ ਪ੍ਰਧਾਨ ਨੇ, ਉਹਨਾਂ ਨੇ ਇਸ ਦੀ ਆਲੋਚਨਾ ਵੀ ਕੀਤੀ ਹੈ ਔਰ ਇਹ ਵੀ ਕਿਹਾ ਕਿ ਜਿਹੜਾ ਇਹ ਫੈਸਲਾ, ਇਹ ਡਿਕਟੇਟਰਸ਼ਿਪ ਵਾਲਾ ਫੈਸਲਾ ਔਰ ਔਰਤਾਂ ਦੇ ਮਹਿਲਾਵਾਂ ਦੇ ਖਿਲਾਫ ਹੈ। ਉਹਨਾਂ ਨੇ ਇਹ ਵੀ ਕਿਹਾ ਕਿ bhagwant mann ਜਿਹੜੀ aam aadmi party ਜਿਹੜੀ ਹੈਗੀ ਆ, ਇਹਨਾਂ ਨੇ ਲੋਕ ਸਭਾ ਚੋਣਾਂ 'ਚ ਵੀ ਅਣਗੌਲਿਆਂ ਕੀਤਾ ਮਹਿਲਾਵਾਂ ਨੂੰ, ਕੋਈ ਵੀ ਕੈਂਡੀਡੇਟ ਨਹੀਂ ਹਾਂ ਦਿੱਤਾ ਸੀ, ਉਦੋਂ ਵੀ ਚਰਚਾ ਹੋਈ ਸੀ।
ਹੂੰ ਕੈਂਡੀਡੇਟ ਨਹੀਂ ਸੀਗਾ।
ਔਰ ਆਉਂਦਿਆਂ ਹੀ ਜਿਹੜਾ ਇਹ ਫੈਸਲਾ ਵੀ ਲਿਆ, ਇੱਕ ਮਹਿਲਾ ਨੂੰ, ਇੱਕ ਆਂਗਣਵਾੜੀ ਵਰਕਰ ਨੂੰ ਜਿਹੜਾ ਉਹਦੇ ਖਿਲਾਫ ਇੱਕ ਕਾਰਵਾਈ ਕੀਤੀ ਗਈ ਹੈ, ਇਹ ਫੈਸਲਾ ਔਰਤ ਵਿਰੋਧੀ ਹੈ, ਹੈ ਨਾ।
ਜੀ,
ਅਤੇ ਇਹ 'ਤੇ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਆਂਗਣਵਾੜੀ ਵਰਕਰ ਵੀ ਇਹਦਾ ਵਿਰੋਧ ਕਰਨ, ਔਰ ਸਰਕਾਰ ਇਹ ਤੁਹਾਨੂੰ ਵੀ ਪਤਾ ਵੀ ਬੈਕ ਫੁੱਟ 'ਤੇ ਵੀ ਆ ਜਾਂਦੀ ਹੁੰਦੀ, ਫੈਸਲੇ ਬਦਲ ਵੀ ਲੈਂਦੀ ਹੈ, ਤੇ ਸੰਘਰਸ਼ ਕਰਨ ਜਾਂ ਕਿੱਦਾਂ ਦਾ ਉਹ ਕਰਦੇ ਆ, ਜਾਂ akali dal ਇਸ ਮੁੱਦੇ 'ਤੇ ਕਿੱਦਾਂ ਦਾ ਸੰਘਰਸ਼ ਕਰਦਾ, ਇਹ ਸਮਾਂ ਦੱਸੂਗਾ ਜੀ।
ਬਿਲਕੁਲ। ਹੂੰ ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਵੱਖ-ਵੱਖ ਸਿਆਸੀ ਮੁੱਦਿਆਂ ਤੇ ਚਰਚਾ ਕੀਤੀ ਹੈ। ਖਾਸ ਤੌਰ ਤੇ ਅਸੀਂ ਵਿਸਥਾਰ ਦੇ ਵਿੱਚ ਜਲੰਧਰ ਜ਼ਿਮਨੀ ਚੋਣ ਬਾਰੇ ਚਰਚਾ ਕੀਤੀ ਹੈ। ਇਹਦੇ ਨਾਲ ਹੀ ਕੱਲ ਦੁਬਾਰਾ ਫੇਰ ਹਾਜ਼ਰ ਹੋਵਾਂਗੇ ਕੁਝ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।